ਕੁੜੇ ਪ੍ਰੀਤ, ਪ੍ਰੀਤ ਖੜੀ ਹੋ, ਗੱਲ ਦੱਸਾਂ।
ਮੈਨੂੰ ਨਹੀਂ ਪਤਾ, ਸੌ ਜਾਣ ਦੇ ਮੈਨੂੰ 2 ਮਿੰਟ।
ਤੂੰ ਖੜੀ ਹੋ, ਤੇਰੇ ਕੰਮ ਦੀ ਗੱਲ ਐ, ਤੂੰ ਖੜੀ ਹੋ ਪੁੱਤ ਬਣ ਕੇ।
ਤੇਰੇ ਲਈ ਗੱਲਾਂ ਮੈਨੂੰ ਪਤਾ ਹੀ ਕਿੰਨੇ ਕੁ ਕੰਮ ਦੀਆਂ ਹੁੰਦੀਆਂ ਨੇ, ਫਾਲਤੂ ਨਹੀਂ ਹੈਗੀ ਮੈਨੀ।
ਨਹੀਂ ਨਹੀਂ, ਤੂੰ ਖੜੀ ਤੂੰ ਖੜੀ ਤਾਂ ਹਾਂ, ਉਹਨੇ ਪੈਸੇ ਦੱਬ ਲਏ ਮੇਰੇ।
ਕਿਹਨੇ ਪੈਸੇ ਦੱਬ ਲਏ?
ਜੱਸੀ ਨੇ।
ਨਾ ਤੇਰੇ ਕਿਹੜੇ ਪੈਸੇ ਦੱਬ ਲਏ ਉਹਨੇ?
ਜਿੱਦੇ ਮੈਂ ਪਿਲਸਣ ਲੈ ਕੇ ਆਈ ਸੀ, ਉੱਥੇ ਮਿੰਨਤਾਂ ਕਰਨ ਲੱਗ ਗਈ, ਕਹਿੰਦੀ ਚਾਚੀ ਮੈਨੂੰ ਲੋੜ ਹੈ ਪੈਸਿਆਂ ਦੀ, ਮੈਨੂੰ ਦੇ ਦੇ, ਮੈਂ ਦੋ ਕੁ ਦਿਨਾਂ ਨੂੰ ਦੇ ਦੂੰਗੀ।
ਬੂ ਮੈਂ ਮਰ ਜਾ, ਲੋੜ ਆ ਗਿਆ ਨਾ, ਮੈਂ ਮਰ ਮਰ ਕੇ ਥੱਕ ਗਈ ਉਹਰੇ ਭੌਂਕ ਭੌਂਕ ਕੇ, ਮੈਨੂੰ ਤਾਂ ਇੱਕ ਪੰਜੀ ਨਹੀਂ ਦਿੰਦੀ ਤੂੰ, ਉਹ ਤੇਰੀ ਕੀ ਲੱਗਦੀ ਐ?
ਦੇਣੇ ਤਾਂ ਮੈਂ ਤੈਨੂੰ ਹੀ ਸੀ ਪੈਸੇ, ਕੀ ਕਰਾਂ, ਉਹਨੇ ਲੈ ਲਏ ਧਾਰੇ ਤੇ ਅੱਜ ਦੇਗੀ ਜਵਾਬ ਮੈਨੂੰ, ਕਹਿੰਦੀ ਮੈਂ ਤਾਂ ਪੰਜੇ ਦਿਨ ਦੀ ਝੱਗਾ ਹੀ ਚੱਕ ਗਈ ਉਹ ਤਾਂ।
ਚੱਕੀ ਜਾ ਵੀ ਮੈਂ ਕੀ ਕਰਾਂ ਬਈ, ਪੁੱਛ ਕੇ ਦਿੱਤੇ ਤੀ ਮੈਨੂੰ।
ਨਾ ਪੁੱਤ, ਉਹ ਜਿੰਨੇ ਪੈਸੇ ਦੇਊ 1500 ਹੈ ਸਾਰੇ ਤੇਰੇ।
ਅੱਛਾ ਹੁਣ ਮੇਰੇ, ਹੁਣ ਉਹਦੇ ਨਾਲ ਮੱਥਾ ਮੈਂ ਲਾਵਾਂ ਜਾ ਕੇ ਦੁਪਹਿਰੇ, ਸਿਖਰ ਦੁਪਹਿਰੇ, ਹੈਨਾ?
ਨਾ ਉਹਨੂੰ ਕਹਿ ਕੇ ਆਈ ਆਂ, ਮੈਂ ਕਿਹਾ ਮੇਰੀ ਨੂੰਹ ਨੂੰ ਲੈ ਕੇ ਆਉਣੀ ਆ ਮੈਂ।
ਨੂੰਹ ਨੂੰ ਲੈ ਕੇ ਆਉਣੀ ਆ, ਇਹੋ ਜਿਹੀ ਕਰਤੂਤਾਂ ਕਰਦੀ ਮੈਂ ਬੁਲਾਉਣੀ ਆ। ਡੈਡੀ ਨਾ ਮਾੜੀ ਮੋਟੀ ਸ਼ਰਮ ਕਰ ਲੈ, ਮੇਰੇ ਨਾਲ ਤਾਂ ਇੰਨਾ ਕੰਜਰ ਕਲੇਸ਼ ਕਰਕੇ ਗਈ ਐ ਤੂੰ।
ਨਹੀਂ ਮੈਂ ਕੀ ਦੱਸਾਂ, ਉਹਨੇ ਜਦੋਂ ਮਿੰਨਤਾਂ ਕਰਕੇ ਲੈ ਲਏ, ਫਿਰ ਮੈਂ ਤਾਂ ਕੀ
ਲੈ ਲੈ ਮਿੰਨਤਾਂ ਕਰਕੇ, ਕਹਿੰਦੇ ਹੁੰਦੇ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧਾ, ਤੂੰ ਤਾਂ ਉਹੀ ਗੱਲ ਕਰਤੀ, ਤੇਰੇ ਖਾਤਰ ਤਾਂ ਉਹ ਚੰਗੀ ਹੋ ਗਈ।
ਨਹੀਂ। ਕਾਹਨੂੰ ਪੁੱਤ, ਬਾਹਲੀਆਂ ਹੀ ਮਿੰਨਤਾਂ ਕਰਨ ਲੱਗ ਗਈ, ਕਹਿੰਦੀ ਚਾਚੀ ਕੱਲ ਨੂੰ ਦੇ ਦੂੰਗੀ ਮੈਂ।
ਬਾਲੀਆਂ ਮਰਦ। ਅੱਛਾ ਉਹ ਤੇਰੀ ਮਿੰਨਤਾਂ ਕਰਨ ਲੱਗੀ, ਮੈਂ ਤੇਰੇ ਪੈਰੀ ਪੈਣ ਤੱਕ ਗਈ ਤੀ, ਮੇਰੇ ਨਾਲ ਇੰਨਾ ਕੁਛ ਕਰਿਆ ਤੀ ਤੂੰ।
ਦੇਣੇ ਤਾਂ ਤੈਨੂੰ ਸੀ ਪੁੱਤ ਪੈਸੇ, ਫਿਰ ਉਹ ਦੇਵੇ ਵੀ ਕੁੱਤੀ।
ਦੇਣੇ ਤੀ ਮੈਨੂੰ ਨਾ, ਤੂੰ ਤਾਂ ਮੈਨੂੰ ਝੂਠ ਮਾਰਦੀ ਤੀ ਵੀ ਬਈ ਮੇਰੇ ਤਾਂ ਪੈਨਸ਼ਨ ਆਈ ਹੀ ਨਹੀਂ।
ਫਿਰ ਮੈਨੂੰ ਐ ਸੀ ਚੱਲ ਪੜਦਾ ਰਹਿ ਜੇ, ਹੋਰ ਕਾਹਨੂੰ ਕਿਸੇ ਦਾ ਪੜਦਾ ਚੱਕਣਾਗਾ।
ਪੜਦਾ ਰਹਿ ਜੇ, ਪੜਦਾ ਰਹਿ ਜੇ, ਦੱਬ ਗਈ ਅਗਲੀ, ਹੁਣ ਥੋੜੀ ਦੇਊਗੀ ਅਗਲੀ ਬਈ, ਉਹ ਖਾ ਗਈ ਹੋਣੀ।
ਹੋਰ ਕਹਿੰਦੀ ਮੇਰੇ ਘਰ ਵਾਲਾ ਲੈ ਗਿਆ।
ਲੈ ਗਿਆ ਘਰ ਵਾਲਾ ਉਹਦਾ, ਕਿ ਕਮਾਉਂਦੀ ਔਖੀ ਹੋਈ ਤੀ, ਉਹ ਵੀ ਫੜਾ ਤੈਨੂੰ ਚੱਕ ਕੇ।
ਮੈਂ ਕਹਤਾ ਮੈਂ ਘਰੇ ਜਾ ਕੇ ਦੱਸਦੀ ਆ। ਮੈਨੂੰ ਕਹਿੰਦੀ ਤੇਰੀ ਨੂੰਹ ਤੇਰੀ ਗੁੱਤ ਪੱਟੂ। ਮੈਂ ਕਿਹਾ ਮੇਰੀ ਕਿਉਂ ਪੱਟੂ, ਤੇਰੀ ਪੱਟੂ, ਮੇਰੇ ਸੱਸ ਤੋਂ ਲੈਣੀ ਆ ਪੈਸੇ।
ਮੈਂ ਕੀ ਕਰਾਂ ਬਈ, ਜਦੋਂ ਆਪਦੀ ਮਾੜੇ ਨੇ ਫਿਰ ਦੂਜੇ ਨੂੰ ਮੈਂ ਕੀ ਕਹਾਂ, ਕੀ ਅਗਲੀ ਨਾਲ ਲੜਾਂ ਮੈਂ ਜਾ ਕੇ, ਹੁਣ ਮੈਨੂੰ ਐ ਦੱਸ
ਉਹਨੂੰ ਕਹਿ ਕੇ ਮੈਨੇ ਕਿਉਂ ਪੈਸੇ ਰੱਖੇ ਆ?
ਕਿਉਂ ਪੈਸੇ ਰੱਖੇ ਨੇ, ਫਿਰ ਇਹ ਦੇ ਦੂਗੀ ਅਗਲੀ, ਨਾ ਤਾਂ ਚਾਰੋਂ ਘਰਾਂ 'ਚ ਜਲੂਸ ਨਿਕਲੂ ਆਪਣਾ।
ਤੂੰ ਉਹਨੂੰ ਐਂ ਕਹੀ ਵੀ ਪਹਿਲਾਂ ਵੀ ਤੂੰ ਲੈਤੇ ਹੋਣੇ ਮੇਰੀ ਸੱਸ ਤੋਂ ਪੈਸੇ, ਖਬਰਾਂ ਕਿੰਨੇ ਕੁ ਖਾ ਗਈ, ਫੇਰ ਦੇਊਗੀ।
ਪੈਸੇ ਤਾਂ ਮੈਂ ਕਢਵਾ ਦੂੰਗੀ, ਮੇਰੀ ਵੀ ਸ਼ਰਤ ਹੈ ਫਿਰ ਇੱਕ, ਨਾਲੇ ਤਾਂ ਆਪਦੀ ਪੇਟੀ ਚੈੱਕ ਕਰਵਾਈ ਵੀ ਪੇਟੀ 'ਚ ਕੀ ਹੈ, ਨਾਲੇ ਹਰੇਕ ਪੈਨਸ਼ਨ ਦਿਆ ਕਰੀ ਮੈਨੂੰ,
ਹਾਂ ਕੋਈ ਨੀ ਦੇ ਦਿਆ ਕਰੂੰਗੀ, ਤੂੰ ਇੱਕ ਵਾਰੀ ਆ ਕਢਾ।
ਮੁੱਕਰ ਨਾ ਜਾਈ ਬਾਅਦ 'ਚ।
ਨਾ ਨਾ ਕਾਹਨੂੰ ਮੁੱਕਰਨਾ ਗਾ, ਤੇਰੇ ਹੀ ਅਸਰ।
ਹਾਂ ਆ ਜਾ ਫਿਰ ਮੇਰੇ ਨਾਲ, ਮੈਂ ਵੀ ਦੇਖਦੀ ਆ ਕਿਵੇਂ ਨੀ ਦਿੰਦੀ, ਉਹ ਤਾਂ ਦੁੱਗਣੇ ਦੇਊਗੀ ਜਦੋਂ ਗੁੱਤਨੀ ਫੜੀ ਜੱਟ ਚੋਂ।
ਚੱਲ ਹਾਂ
ਹਾਂ ਹਾਂ ਆ ਜਾ ਆ ਜਾ ਆ ਜਾ, ਮੈਂ ਦੇਖਦੀ ਆ ਦਿੰਦੀ ਤਾਂ ਕਿਵੇਂ ਨਹੀਂ ਹੈਗੀ ਇਹ, ਕਿਵੇਂ ਲੰਮੀਆਂ ਤਾਣੀ ਪਈ ਐ। ਖੜੀ ਹੋਣੀ, ਖੜੀ ਹੋ, ਪੈਸੇ ਦੱਬ ਕੇ ਸਾਡੇ ਪਈਏ ਮਜਰ ਲੰਮੀਆਂ ਤਾਣੀ।
ਕੀ ਹੈ ਨੀ ਤੁਸੀਂ ਕਦੇ ਕੋਈ ਆ ਜਾਂਦੀ ਹੈ, ਕਦੇ ਕੋਈ ਆ ਜਾਂਦੀ ਨਹੀਂ, ਮੇਰੇ ਤਾਂ ਦਿਮਾਗ ਲੈਣ ਵਾਲਾ ਕਰ ਛੱਡਿਆ ਨੀ ਤੁਸੀਂ ਨੇ।
ਚੁੱਪ ਕਰ ਜਾ,
ਹੁਣ ਫੇਰ ਡਰਾ ਕੇ ਰੱਖਦੇ ਨੀ, ਮੇਰਾ ਸਿਰ ਫੁੱਟੀ ਜਾਂਦਾ ਹੈ।
ਨਹੀਂ ਦਿਮਾਗ ਕੁਛ ਮਰਜ਼ੀ ਕਰ, ਡਰ ਕੁਛ ਮਰਜ਼ੀ ਕਰ, ਮੇਰੀ ਗੱਲ ਸੁਣ ਲੈ, ਮੈਂ ਪੈਸੇ ਕੱਢ ਮੇਰੇ 1500 ਰੁਪਈਆ।
ਟਿਕਣੇ ਨਹੀਂ ਦਿੰਦੀਆਂ ਨੀ ਦੁਪਹਿਰੇ ਦੁਪਹਿਰੇ। ਹਾਂ, ਕਿਹੜੇ ਪੈਸੇ?
ਜਿਹੜੇ ਮੈਂ ਦੇ ਕੇ ਗਈ ਸੀ
ਮੇਰੇ ਕੋਲ ਕੋਈ ਪੈਸੇ ਨਹੀਂ ਹੈਗੇ ਚਾਚੀ, ਮੈਂ ਤੈਨੂੰ ਗੱਲ ਸਿੱਧੀ ਜਿਹੀ ਦੱਸਤੀ ਵੀ ਮਿਲਦੇ ਨਹੀਂ ਪਈ ਪੈਸੇ ਤਾਂ।
ਕਿ ਮਿਲਦੇ ਤਾਂ ਕਿਵੇਂ ਨਹੀਂ ਹੈਗੇ।
ਆਹੋ ਮਿਲਦੇ ਨਹੀਂ, ਕਰ ਲਓ ਜਿਹੜਾ ਕੁਛ ਕਰਨਾ ਹੈ।
ਮੇਰੀ ਗੱਲ ਸੁਣ ਲੈ, ਜਲੂਸ ਕੱਢਣ ਤੇ ਆ ਗਈ ਨਾ, ਸਾਰੇ ਪਿੰਡ 'ਚ ਜਲੂਸ ਕੱਢ ਦੂੰ ਤੇਰਾ ਮੈਂ।
ਕਰਨ ਵਾਸਤੇ ਆਏ ਆ।
ਨਹੀਂ ਤੂੰ ਕੱਢ ਦੇ, ਕੀ ਕਰਨਾ ਕਰ ਲੈ।
ਹਾਂ, ਪੈਸੇ ਦੇ ਦੇ ਚੁੱਪ ਕਰਕੇ, ਨਹੀਂ ਗੁੱਤਨੀ ਫੜ ਕੇ ਨਾ ਜੜ ਚੋਂ ਪੱਟ ਦੂੰ। ਤੈਨੂੰ ਕੀ ਲੱਗਦਾ ਹੈ ਵੀ ਕੱਲੀ ਬੁੜੀ ਆ ਗਈ, ਇਹਨੂੰ ਫਸਾ ਲੂੰਗੀ ਮੈਂ, ਹਨਾ? ਮੇਰੀ ਗੱਲ ਸੁਣ ਲੈ, ਸਾਡੇ ਨੂੰਹ ਸੱਸ 'ਚ ਕੁਛ ਮਰਜ਼ੀ ਹੁੰਦਾ ਹੋਵੇ, ਪਰ ਐ ਤਾਂ ਅਸੀਂ ਬੱਬਰ ਸ਼ੇਰਾਂ ਦੋਈ ਜਣੀ ਇਕੱਠੀਆਂ।
ਲੈ ਤੁਸੀਂ ਕੀ ਬੱਬਰ ਸ਼ੇਰਨੀਆਂ, ਮੈਂ ਕੱਲੀ ਵਾਧੂਆਂ ਤੁਹਾਡੇ ਵਾਸਤੇ ਤਾਂ।
ਜਾਣਦੀ ਐ ਮੈਂ ਤੈਨੂੰ, ਕੱਲੀ ਵਾਧੂ ਐ, 50 ਘਰੇ ਤੋਂ ਛਿੱਤਰ ਖਾ ਕੇ ਆਈ ਐ। ਤੂੰ ਮੈਨੂੰ ਸਿੱਧਾ ਸਿੱਧਾ ਦੱਸ ਦੇ ਬਈ, ਸਾਡੇ ਪੈਸੇ ਦੇਣੇ ਨਹੀਂ ਕਹਣਾ?
ਨਾ ਤੂੰ ਪਹਿਲਾਂ ਤਾਂ ਮੈਨੂੰ ਐਂ ਦੱਸ ਨੀ ਕਿਹੜੇ 50 ਕਰਾਂ ਤੂੰ ਛਿੱਤਰ ਖਾ ਕੇ ਆਈ ਆ? ਮੈਂ ਕਿਹਾ ਤੂੰ ਸਿਰੇ ਸਿਰ ਚੜੀ ਜਾਂਦੀ ਆ ਨੀ ਮੇਰੇ ਘਰੇ ਆ ਕੇ।
ਤੂੰ ਚੁੱਪ ਕਰ ਜਾ।
ਰੋਜ਼ ਤਾਂ ਤੇਰਾ ਰਾਜ ਨਾਲ ਆਡਾ ਲੱਗੇ ਰਹਿੰਦੇ।
ਹਾਂ,
ਆਪ ਨੀ ਮਾਰ ਹੈਗੀ ਅਗਲੀ ਤਾਂ ਲੱਗਦਾ ਹੈ।
ਹਾਂ, ਆਪਦੀ ਜਠਾਣੀ ਨਾਲ ਨਹੀਂ ਲਾ ਕੇ ਖਾਂਦੀ ਤੂੰ ਤਾਂ।
ਮੈਂ ਤਾਂ ਖਾਂਦੀ ਨੀ ਬਈ ਕਿਸੇ ਨਾਲ ਨੀ ਲਾ ਕੇ ਖਾਂਦੀ।
ਉਹਦੇ ਮੈਂ ਗੁੱਤ ਛਡਾਈ ਉਹਦੇ ਹੱਥੋਂ, ਬਣੀ ਫਿਰਦੀ ਆ।
ਆਹੋ ਤੂੰ ਆ ਗਈ ਵੱਡੀ ਗੁੱਤ ਛਡਾਉਣ ਵਾਲੀ।
ਹਾਂ, ਤੂੰ ਮੇਰੇ ਪੈਸੇ ਦੇ ਦੇ।
ਨਾ ਪਹਿਲਾਂ ਤਾਂ ਮੈਨੂੰ ਐਂ ਦੱਸ ਚਾਚੀ, ਤੂੰ ਮੇਰੇ ਘਰੇ ਬਈ ਫੜਾਉਣ ਆਈ ਸੀ, ਮੈਂ ਤੇਰੇ ਘਰੇ ਥੋੜੀ ਲੈਣ ਗਈ ਸੀ।
ਜੱਸੀ ਬਈ
ਤੂੰ ਮਿੰਟਾਂ ਕਿਤਨੀਆਂ ਸੀ
ਚੱਲ ਜੇ ਨਾ ਜੇ ਅਗਲੀ ਫੜਾ ਗਈ, ਫਿਰ ਤੂੰ ਅਗਲੇ ਦੇ ਪੈਸੇ ਐ ਖਾਏਂਗੀ
ਆਹ ਮਿੰਟਾਂ ਕੀ ਕਰੀਆਂ ਨੇ ਮੈਂ ਲੈ।
ਨੀ?
ਨਾ, ਕੋਠੀ ਪਾ ਲੇਂਗੀ ਤੂੰ 1500 ਰੁਪਏ ਨਾਲ।
ਨਹੀਂ ਮੈਂ ਖਾਂਦੀ ਨਹੀਂ, ਮੈਂ ਕਿਹਾ ਸੀ ਮੈਂ ਹੱਥ ਨੇ ਦੇ ਦੂੰ ਬਈ, ਮੈਂ ਤਾਂ ਚੱਲ ਗਏ ਹੁਣ। ਕਹਿੰਦੀ ਮੈਂ ਤਾਂ ਹੁਣੇ ਦੇ ਕੱਢ ਕੇ ਲੈ।
ਕਾਹਨੂੰ ਪੁੱਤ
ਤੂੰ ਐ ਕਿਵੇਂ ਚਲਾਤੇ ਫਿਰ?
ਬਈ ਮੇਰੇ ਕੋਲ ਹੈ ਨਹੀਂ ਸੀ, ਮੇਰੇ ਘਰ ਵਾਲੇ ਲੋੜ ਪੈ ਗਈ, ਮੈਂ ਫੜਾ ਤੇ ਕੱਢ ਕੇ।
ਜੇ ਨਾ ਫੜਾ ਕੇ ਜਾਂਦੀ ਐ ਫਿਰ ਕੀ ਕਰਦੀ ਤੂੰ?
ਫਿਰ ਤਾਂ ਚੱਲ ਸਰਦੇ ਦੇ ਜਦੋਂ ਪਈ ਸੀ ਮੈਂ ਫੜਾ ਤੇ, ਮੈਂ ਚੱਲ ਹੱਥ ਨੇ ਦੇ ਦੂੰਗੀ, ਮੈਨੂੰ ਕੀ ਪਤਾ
ਫਿਰ ਹੁਣ ਕਰ ਲੈਂਦੀ।
ਅਦਾਰੇ ਲੈਤੇ ਸੀ ਅਦਾਰੇ ਤੇ ਮੈਂ ਫੜਾ ਕੇ ਗਈ ਤੈਨੂੰ ਮੈਂ।
ਦੇਖ, ਮੈਨੂੰ ਕੀ ਪਤਾ ਸੀ ਇਹ ਹੁਣੇ ਆ ਜੂਗੀ ਲੈਣ।
ਹਾਂ,
ਆ ਗਈ ਦੁਪਹਿਰੇ ਦੁਪਹਿਰੇ ਚੱਕ ਕੇ ਮੂੰਹ ਦੇ ਲੈ ਲੈਣ ਲੈ।
ਜੱਸੀ, ਮੈਂ ਤਾਂ ਤੇਰੀ ਤਾਂ ਲਿਹਾਜ਼ ਕਰੀ ਜਾਂਦੀ ਐ ਬਈ, ਤੂੰ ਮੇਰੀ ਗਵਾਂਢਣ ਐ, ਤੇਰੇ ਨਾਲ ਮੇਰੀ ਵਧੀਆ ਬਣਦੀ ਐ।
ਨਹੀਂ ਆ ਵੀ ਤੇਰੇ ਬਾਰੇ ਸੌ ਸੌ ਕੁਛ ਬੋਲ ਕੇ ਗਈ ਸੀਗੀ। ਹਾਂ ਬਥੇਰਾ ਕੁਛ ਬੋਲਦੀ
ਆਹੋ, ਹੁਣ ਤਾਂ ਤੂੰ ਲੁੱਤੀਆਂ ਲਾਉਣੀਆਂ ਨੇ।
ਅੱਛਾ, ਕੀ ਬੋਲ ਕੇ ਗਈ ਤੀ ਮੇਰੇ ਬਾਰੇ?
ਸੀ, ਬਥੇਰਾ ਕੁਛ ਬੋਲਦੀ ਸੀ ਕਿ ਮੈਨੂੰ ਰੋਟੀ ਨਹੀਂ ਦਿੰਦੀ ਹੈਗੀ, ਮੈਨੂੰ ਔਖਾ ਕਰ ਛੱਡਿਆ ਇਹਨਾਂ ਨੇ।
ਮੈਨੂੰ ਕਹਿੰਦੀ ਨਾ, ਕਹਿੰਦੀ ਤੂੰ ਘਰੋਂ ਰੋਟੀ ਨਾ ਖਾਇਆ ਕਰ, ਉਰੇ ਆ ਜਾ ਕਰ ਮੇਰੇ
ਚੱਲ ਕੋਈ ਨਾ,
ਮੈਨੂੰ ਕਹਿੰਦੀ ਰੋਟੀ ਨਹੀਂ ਦਿੰਦੀ ਮੈਨੂੰ, ਮੈਂ ਕਿਹਾ ਚੱਲ ਤੂਰੇ ਖਾਇਆ ਕਰ, ਦੇ ਹੁਣ ਮੇਰੇ ਤੇ ਉਲਟ ਪਾਉਂਦੀ
ਕੋਲ ਤੇ। ਹਾਂ, ਮੈਂ ਕਿਹਾ ਮੈਂ ਕਿਉਂ ਖਾਵਾਂ ਬਈ?
ਚੱਲ ਕੋਈ ਨਾ, ਉਹ ਤਾਂ ਸਾਡਾ ਘਰ ਦਾ ਮਾਮਲਾ ਹੈ,
ਐ। ਨੀ ਭਲਾਈ ਦਾ ਤਾਂ ਜ਼ਮਾਨਾ ਹੀ ਨਹੀਂ, ਦੇਖ ਲੋ।
ਉਹ ਤਾਂ ਸਾਡਾ ਘਰ ਦਾ ਮਾਮਲਾ ਹੈ ਬਈ, ਅਸੀਂ ਬਹਿ ਕੇ ਸੁਲਝਾ ਲਾਂਗੇ।
ਹਾਂ ਮੈਂ
ਮੇਰੇ ਨਾਲ ਤਾਂ ਆਪ ਘਰੇ ਜਾ ਕੇ ਲੜ ਲੂ, ਇਹਦੇ ਗੁੱਤਨੀ ਤਾਂ ਮੈਂ ਪੜਦੀ ਆ। ਉਹ ਪਤਾ ਤਾਂ ਮੈਨੂੰ ਹੁਣ ਤੂੰ ਲੱਗ ਗਿਆ, ਤੂੰ ਵੀ ਨਾ ਉਂਗਲਾਂ ਲਾਉਣੀ ਇਹਨੂੰ ਬਰਾਬਰ।
ਨਹੀਂ ਗੁੱਤੇ ਦਾ ਪੱਟੀ ਮੈਂ ਕੋਈ ਉਂਗਲਾਂ ਉਂਗਲਾਂ ਹੀ ਲਾਈਆਂ ਬਈ, ਮੇਰੇ ਕੋਲੇ ਆਈ ਐ ਪੈਸੇ ਫੜਾਉਣ, ਮੈਂ ਤੁਹਾਡੇ ਘਰੇ ਨਹੀਂ ਗਈ ਹੈਗੀ।
ਹਾਂ ਲੈ ਮੈਨੂੰ ਜੱਸੀ ਆ ਬੈਠੀ ਆ ਮੈਂ, ਪੈਸੇ ਤਾਂ ਮੈਂ ਆਪਦੇ ਵੀ ਛੱਡਦੀ ਨਹੀਂ,
ਲੈ ਦੇਖੋ
ਹਾਂ
ਤੂੰ ਪੈਸੇ ਲਿਆ ਕੇ ਦੇ ਕਿਤੋਂ ਮਰਜ਼ੀ ਲਿਆ ਮੈਨੂੰ।
ਬਈ ਹੁਣ ਤਾਂ ਚਾਹੇ ਤੂੰ ਬੈਠੀ ਰਹਿ, ਤੂੰ ਵੀ ਬਹਿ ਜਾ ਚਾਚੀ, ਮੇਰੇ ਕੋਲ ਤਾਂ ਬਈ ਇੱਕ ਪੰਜੀ ਨਹੀਂ ਹੈਗੀ।
ਹਾਂ
ਆ ਤਾਂ ਪੈਸੇ ਲੈ ਕੇ ਜਾਵਾਂਗੇ ਇੱਥੋਂ ਹੀ।
ਮੈਂ ਤਾਂ ਕਹਿਤਾ ਜਦੋਂ ਮੇਰੇ ਘਰ ਵਾਲਾ ਆ ਗਿਆ ਵੀ ਦਵਾ ਦੂੰਗੀ, ਹੁਣ ਮੈਂ ਕਿੱਥੋਂ ਲਿਆਉਂਗੀ?
ਮੈਨੂੰ ਬੋਲਦੀ ਐ, ਮੈਨੂੰ ਕਹਿੰਦੀ ਰੋਟੀ ਇੱਥੇ ਖਾ ਜਾ ਕਰ। ਮੈਂ ਕਿਉਂ ਆਹ ਤੇ ਮੁੰਡਾ ਹੀ ਬੇਇੱਜ਼ਤੀ ਕਰਾਉਣੀ ਐ।
ਲੈ ਦੇ ਲੈ।
ਨਾ, ਤੂੰ ਲੋਕਾਂ ਦੇ ਪੈਸੇ ਦੀ ਜੇਨੀ ਐ,
ਹਾਂ,
ਨਹੀਂ ਮੈਂ ਕਦੋਂ ਜਿਉਂਦੀ ਆ, ਮੇਰੇ ਘਰ ਵਾਲੇ ਲੋੜ ਪੈ ਗਈ ਮੈਂ ਦੇ ਦਿੱਤੀ ਭੈਣੇ ਚੱਕ ਕੇ।
ਨਹੀਂ ਪੈਸੇ ਲੈ ਕੇ ਆ ਤੂੰ ਸਿੱਧੀ ਹੋ ਕੇ।
ਤੂੰ ਮੈਂ ਚਾਚੀ ਜੇ ਤੂੰ ਐ ਕਰੇਂਗੀ ਮੈਂ 1
ਤੂੰ ਮਜਬੂਰੀ ਇਹਦੇ ਫਾਇਦਾ ਉਠਾਉਣੀ ਐ।
ਤੈਨੂੰ ਮੈਂ ਦੱਸਤਾ, ਮੈਂ ਨਹੀਂ ਤੇਰੇ ਗੁੱਤ ਨੂੰ ਹੱਥ ਪਾ ਲੂੰ।
ਰੁਪਿਆ ਨੀ ਦਿੰਦੀ ਹੈਗੀ। ਐ ਕਿਵੇਂ ਪਾ ਲੇਂਗੀ?
ਹੁਣ ਤਾਂ ਮੇਰੀ ਨੂੰਹ ਆ ਨਾਲ ਐਂ ਪੈ ਜਾਂਦੀ ਆ।
ਐ ਕਿ ਪਾ ਲੂੰਗੀ ਮੈਂ।
ਬਈ ਗੁੱਤ ਨਹੀਂ ਪੱਟਣ ਦੀ ਤਾਂ ਮੈਂ
ਹਾਂ
ਹਾਂ, ਅਸੀਂ ਆਪਾਂ 1500 ਦਾ ਵੀ 15,000 ਲਾਵਾਂਗੇ ਸਿਰ।
ਮਿੰਟ ਲਾਉਣੀ ਆ, ਪੈਸੇ ਲਿਆ ਦੇ ਤੂੰ। ਹਾਂ, ਮੈਂ ਤਾਂ ਕੇਸ ਪਾ ਕੇ ਆਉਂਗੀ ਵੀ
ਹਾਂ ਹਾਂ
ਲਾ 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 ਦੋ
15,000 ਰੁਪਏ ਲੱਗ ਗਈ।
ਹਾਂ, ਆਪਾਂ
ਪੈਸੇ, ਐ ਕਰੋ ਮੇਰੇ ਤੇ ਕੇਸ ਹੀ ਕਰ ਦੋ ਜਦੋਂ ਵਗ ਜਾਓ।
ਹਾਂ, ਕੇਸ ਪਾ ਦੋ।
ਬਾਅਦ ਮੈਂ ਤਾਂ ਦਿੰਦੀ ਨਹੀਂ ਹੈਗੀ ਪੈਸੇ, ਮੇਰੇ ਕੋਲ
ਪਾਵਾਂਗੇ ਕੇਸ। ਹਾਂ,
ਮੈਂ ਲਿਹਾਜ਼ ਕਰੀ ਜਾਨੀ ਆ ਫਿਰ ਵੀ ਇਹਦੀ।
ਤਾਂ ਹੈ ਹੀ ਨਹੀਂ ਪਈ।
ਤੇ ਸੋਚਦੀ ਨੇ ਇਹ
ਆਈ ਜੀ ਤੂੰ ਐ ਟੌੜੀ ਜਿਹੜੀ ਦਿੰਨੀ ਐ ਇਹਨੂੰ।
ਮਿੰਨਤਾਂ ਕਰਦੀ ਸੀ ਇਹ ਬੇਸ਼ਰਮ ਕਿਸੇ ਥਾਂ ਦੀ।
ਕਰਦੀ ਤੇ ਮਿਹਨਤ
ਮਿੰਟ ਤਾਂ ਮੈਂ ਕਰਦੀ ਸੀ ਕਿ ਤੂੰ ਕਰਨਾ ਸੀ ਮੇਰੇ ਕੋਲ ਸਵੇਰੇ ਸਵੇਰੇ ਨਹੀਂ ਹੁਣ ਮੇਰੇ ਸਿਰ ਚੜੀ ਜਾਂਦੀ ਐ।
ਤੂੰ ਮੈਂ ਪਿਲਸਣ ਕਹਿੰਦੀ ਕਿੱਧਰੋਂ ਆਈ ਆਂ?
ਲੈ
ਕਹਿੰਦੀ ਕਿੱਧਰੋਂ ਆਈ ਆਂ ਚਾਚੀ? ਮੈਂ ਕਿਹਾ ਪਿਲਸਣ ਲੈ ਕੇ ਆਈ ਆਂ।
ਹਾਏ ਨੀ
ਕਹਿੰਦਾ 1500 ਰੁਪਏ
ਬੋਲਦੀ
ਹਾਏ
ਮੈਨੂੰ ਦੇ ਦੇ।
ਦੇਖ ਲੈ।
ਹਾਂ ਹਾਂ, ਝੂਠ ਬੋਲਦੀ ਹੈਗੀ ਮੈਂ।
ਹਾਏ ਪ੍ਰੀਤ ਝੂਠ ਬੋਲਦੀ ਐ ਨੀ, ਤੇਰੀ ਸੱਸ ਤਾਂ ਬਾਹਲੀ ਕੰਜਰੀ ਐ ਨੀ। ਆਹੋ ਮੇਰੇ ਕੋਲ ਤੂੰ
ਹਾਂ
ਨਹੀਂ, ਮੇਰੀ ਸੱਸ ਕਿਵੇਂ ਮਰਜ਼ੀ ਝੂਠ ਬੋਲ ਸਕਦੀ ਆ, ਪਰ ਪੈਸੇ ਦੇ ਮਾਮਲੇ 'ਚ ਨਾ ਇੱਧਰ ਉੱਧਰ ਨਹੀਂ ਕਰਦੀ
ਆਈ ਸੀ, ਕਹਿੰਦੀ ਮਿੰਟਾਂ ਕਰਦੀ ਸੀ, ਕਹਿੰਦੀ ਲੈ
ਹਾਂ, ਚੱਕ ਕੇ ਖਸਮ ਨੂੰ ਫੜਾ ਤੇ ਲੈ।
ਕਦੇ ਉਹ ਵੀ ਇਹ ਗੱਲ।
ਸੱਸ ਮੈਨੂੰ ਬਣਾਉਂਗੀ ਜਦੋਂ ਪਏ ਸੀ ਬਈ।
ਹਾਂ, ਆ ਉਹਨੂੰ ਸੁਖਣਾ
ਜਾ
ਜਮਾ ਵੀ ਔਖੀ ਹੋਏਗੀ ਤੂੰ।
ਦੱਸ।
ਜਾ ਮੈਨੂੰ ਫੜਾ ਕੇ ਨਹੀਂ ਜਾਂਦੀ, ਤੂੰ ਫੜਾ ਕੇ ਕਿਉਂ ਗਈ ਬਈ?
ਲੈ ਦੇਖ ਲੈ, ਇਹਨੇ ਪੈਸੇ ਮੈਥੋਂ ਧਾਰੇ ਲੈ ਕੇ ਤੇ ਉਹ ਖਸਮ ਨੂੰ ਦੇਣੇ ਸੀ।
ਪਹਿਲਾਂ ਤਾਂ ਐਂ ਦੱਸ ਮੈਨੂੰ।
ਤੂੰ ਇਹ ਦੇਖ ਲੈ, ਜਦੋਂ ਤਾਂ ਆਪਣੇ ਨਾ ਜਦੋਂ ਤਾਂ ਆਪਣੇ ਘਰੇ ਖੰਡ ਮੰਗਣ ਆਉਂਦੀ ਹੁੰਦੀ ਹੈ, ਦੂਜੇ ਦਿਨ ਕੌਲੀ ਚੱਕ ਕੇ, ਉਹ ਤਾਂ ਬੜੀ ਭੋਲੀ ਬਣਦੀ ਹੈ।
ਆਹੋ, ਮੈਂ ਤਾਂ ਦਊਂਗੀ, ਜਾਂ ਮੈਨੂੰ ਫੜਾਉਂਦੀ ਨਾ, ਭੱਜ ਜਾ।
ਹੁਣ ਦੇਖ ਲੈ ਆਪਦਾ ਕੀ ਭਰੂਪਣਾ ਦਿਖਾਉਂਦੀ ਹੈ।
ਤੂੰ ਦੇ ਹੀ ਨਾ ਘਰੇ ਇਹਨੂੰ। ਹਾਂ, ਸਾਰਾ ਘਰ ਖਾ ਗਈ ਸਾਡਾ।
ਨਹੀਂ, ਤੁਸੀਂ ਸਿਰ ਤੇ ਚੜ ਕੇ ਆਈ ਹੋ, ਮੈਂ ਤਾਂ ਕਹੀ ਜਾਂਦੀ ਹਾਂ ਚਾਚੀ ਨੂੰ ਬਈ ਦੇ ਦੂੰਗੀ, ਦੇ ਦੂੰਗੀ।
ਸਿਰ ਤੇ ਚੜ ਕੇ ਆਪਣੇ ਸਿਰ ਤੇ ਅਸੀਂ ਬੈਠਾਂਗੇ ਵੀ, ਪੈਸੇ ਲੈ ਕੇ ਜਾਵਾਂਗੇ, ਐ ਤਾਂ ਮੈਂ ਜਾਂਦੀ ਨਹੀਂ। ਲੈ ਤੇਰੇ ਘਰ ਆ ਜਾਂਦੇ, ਸਣੇ ਬੋਦੀਆਂ ਆਉਂਦੀਆਂ ਪੱਟੂ ਮੈਂ ਦੇਖੀ।
ਮੈਂ ਤਾਂ ਇਹ ਕਹਿੰਦੀ ਆ ਪੁੱਤ, ਕੋਈ ਚੱਕ ਸਮਾਨ ਇਹਦਾ।
ਨੀ ਬੇਬੇ ਟਿਕ ਜਾ ਤੂੰ, ਸਾਰਾ ਦਿਨ ਚੱਕਣ ਚਕਾਉਣ ਤੇ ਰਹਿਨੀ ਐ। ਪਹਿਲਾਂ ਤਾਂ ਮੂੰਹ ਚੱਕ ਕੇ ਫੜਾ ਤੇ ਇਹਨੂੰ, ਤੈਨੂੰ ਉਹਦੀ ਬੂਥੀ ਨਹੀਂ ਦਿਖਦੀ। ਪੈਸੇ ਦੇ ਕੇ ਤਾਂ ਤੇਰੀ ਊਈਂ ਨੀਤ ਖਰਾਬ ਹੋ ਜਾਂਦੀ ਐ।
ਮੈਨੂੰ ਕੀ ਪਤਾ ਪੁੱਤ ਵੀ ਇਹ ਬੇਈਮਾਨ ਹੋ ਜੂ, ਦੇਣੇ ਲੈਣ ਦਾ ਵਿਹਾਰ ਹੁੰਦਾ। ਚੱਲ ਮੈਨੂੰ ਤਾਂ ਐ ਸੀ ਪੁੱਤ ਵੀ ਚੱਲ ਆਂਢ ਗੁਆਂਢ ਚ 100 ਵਾਰੀ ਲੋੜ ਪੈਂਦੀ ਹੁੰਦੀ ਹੈਗੀ, ਮੈਨੂੰ ਕੀ ਪਤਾ ਇਹ ਬੇਈਮਾਨੀ ਹੋ ਜੂਗੀ।
ਤੂੰ ਸਰੀਕੇ ਬਾਜ਼ੀਆਂ ਪਗਾਈ ਜਾਂਦੀਆਂ, ਮੈਨੂੰ ਤਾਂ ਕਦੇ ਇੱਕ ਪੰਜੀ ਨੀ ਦਿੱਤੀ ਕੱਢ ਕੇ।
ਪੁੱਤ ਆਪਾਂ ਤਾਂ ਫਿਰ ਵੀ ਲੜ ਲਾਂਗੇ, ਆਪਦੇ ਘਰੇ ਸੁਲਝਾ ਲਾਂ ਗੱਲ, ਪਰ ਇਹਦੇ ਗੁੱਤ ਪੱਟ ਹੁਣ।
ਨਹੀਂ ਚਾਚੀ, ਤੂੰ ਗੁੱਤ ਪੱਟਣ ਵਾਲੀ ਹੁੰਦੀ ਕੌਣ ਹੈ ਮੇਰੇ, ਐਂ ਦੱਸ ਮੈਨੂੰ ਪਹਿਲਾਂ ਤਾਂ।
ਨਹੀਂ ਹੁੰਦੀ ਤੇ ਕਿਵੇਂ ਨਹੀਂ, ਜੇ ਪੈਸੇ ਲਏ ਨੇ ਅਸੀਂ ਕੁੱਤਨੀ ਤਾਂ ਪੱਟਾਂਗੇ ਵੀ।
ਹੈ
ਪੈਸੇ ਲਿਆ ਕੇ ਦੇ ਤੂੰ, ਲਿਆਉਂਦੀ ਕਿਵੇਂ ਨਹੀਂ ਪੈਸੇ?
ਪੈਸੇ ਲਿਆ ਕਰ ਜਾ ਚੱਲ।
ਹਾਂ
ਨਹੀਂ, ਮੈਂ ਸਾਨੂੰ ਇੱਕ ਗੱਲ ਮੁਕਾਤੀ ਵੀ ਮੇਰੇ ਕੋਲੇ ਭਾਈ ਇੱਕ ਪੰਜੀ ਨਹੀਂ ਹੈਗੀ ਹੁਣ, ਜਦੋਂ ਮੇਰੇ ਘਰ ਵਾਲਾ ਆ ਕੇ ਮੈਂ ਤੁਹਾਨੂੰ ਦਵਾ ਦੂੰਗੀ। ਹੁਣ ਮੈਂ ਕਿੱਥੋਂ ਕੱਢੂ ਪੈਸੇ?
ਨਹੀਂ, ਐ ਤਾਂ ਮੈਨੂੰ ਪਤਾ ਸੀ ਤੂੰ ਨੰਗ ਐ, ਅੱਜ ਪਤਾ ਲੱਗਿਆ ਤੂੰ ਤਾਂ ਮਹਾ ਨੰਗ ਐ ਬਈ, ਮਹਾ ਨੰਗ।
ਨਹੀਂ ਚੱਲ, ਮੈਂ ਤਾਂ ਨੰਗਣੀ ਆ ਬਈ, ਮੇਰੇ ਘਰੇ ਆਉਣ ਦੀ ਲੋੜ ਨਹੀਂ
ਹਾਂ
ਨਹੀਂ ਤੂੰ ਪੈਸੇ ਲਿਆ, ਹੱਥ ਜੇ ਨਾ ਜੋੜ।
ਹੈਗੀ, ਜਾ ਵਗ ਜਾਓ।
ਨਹੀਂ, ਅਸੀਂ ਤੇਰੇ ਘਰੇ ਕੀ ਕਰਨਾ ਕਿ ਮੈਂ ਤਾਂ ਤੇਰੇ ਘਰੇ ਆਉਂਦੀ ਨਹੀਂ।
ਹਾਂ, ਅਸੀਂ ਕੀ ਲੈਣਾ ਹੁਣ ਤੇਰੇ?
ਤੇਰੀ ਹਿੰਮਤ ਕਿਵੇਂ ਹੋਈ ਹੈ ਮੇਰੇ ਹੱਥ ਲਾਉਣ ਦੀ? ਮੇਰੇ ਘਰੇ ਆ ਕੇ ਮੇਰੇ ਤੇ ਰੋਹ ਮਾਰੀ ਜਾਂਦੀ ਆ ਤੂੰ।
ਖੜ ਜਾ ਬੇਬੇ, ਮੇਰੀ ਗੱਲ ਸੁਣ, ਤੇਰੇ ਘਰੇ ਤਾਂ ਮੈਂ ਉਹ ਵੀ ਨਹੀਂ ਕਦੇ ਨੰਗਣੀ ਦੇ ਬੜੀ, ਮੈਂ ਆਪਦੇ ਸਿਰਫ ਪੈਸੇ ਲੈਣ ਆਈ ਆ ਤੇ ਤੂੰ ਮੰਗਣ ਨਹੀਂ ਆਈ ਮੈਂ ਕੁਛ।
ਪੈਸੇ ਤਾਂ ਮੇਰੇ ਕੋਲ ਹੈ ਨਹੀਂ ਫਿਰ।
ਹਾਂ
ਆਹੋ।
ਹੁਣ ਕਰ ਕਿਵੇਂ ਕਰਦੀ ਆ ਬੁੜੇ?
ਬੇਬੇ ਮੇਰੀ ਗੱਲ
ਚਾਚੀ
ਹਾਂ ਚੱਲ
ਸੁਣ, ਆਪਾਂ ਬੇੜਾ ਇਕੱਠਾ ਕਰਦੇ ਆ ਸਾਰਾ
ਆਓ, ਕਰ ਲੋ ਕਰ ਲੋ, ਬੇੜਾ ਇਕੱਠਾ
ਅਸੀਂ ਕਰਦੇ
ਵੀ ਕੀ ਕਰਦੇ
ਕਰ ਲੈ।
ਇਕੱਠ।
ਇਹ।
ਨਾਲੇ ਮੈਂ ਤੈਨੂੰ ਗੱਲ ਕਹੀ ਸੀ ਵੀ ਮੈਂ ਦੇ ਦੂੰਗੀ ਤੈਨੂੰ ਆਥਣੇ, ਤੂੰ ਉਹੀ ਚੜੀ ਚੜਾਈ ਆਈ ਜਾਂਦੀ ਆ ਉੱਤੋਂ ਤੇ।
ਨਾ ਨਾ ਨਾ, ਚਾਰ ਬੰਦੇ ਸੀ ਜੇ ਗੁੱਤ ਪੱਟੀ ਨਾ।
ਨਹੀਂ, ਮੈਨੂੰ ਕਿਹੜਾ ਪਤਾ ਸੀ ਜੇ ਆਜੂ ਕਿ ਆਪਣੋ।
ਹਾਂ,
ਜਦੋਂ ਤੂੰ ਹੁਣ ਮੁੱਕਰੀ ਜਾਂਦੀ ਹੈ, ਤੂੰ ਹੱਥ ਨਹੀਂ ਮੁੱਕਰੇਂਗੀ।
ਨਹੀਂ, ਆਥਣੇ ਕਿਉਂ ਮੁੱਕਰੂੰਗੀ? ਜਦੋਂ ਮੈਂ ਕਹਿਤਾ ਬਈ ਹੁਣ ਮੇਰੇ ਕੋਲ ਹੈ ਨਹੀਂ, ਮੈਂ ਆਥਣੇ ਦੇ ਦੂੰਗੀ।
ਚੱਲ ਠੀਕ ਹੈ, ਠੀਕ ਹੈ, ਭਲੇ ਮਾਨਸੀ ਨਾਲ ਮੈਂ ਤੈਨੂੰ ਹੱਥਾਂ ਦਾ ਟਾਈਮ ਦਿੰਨੀ ਆ।
ਹੈ, ਮੈਂ ਤਾਂ ਕਿਹਾ ਬਈ ਮੈਂ ਤਾਂ ਆਥਣੇ ਦੇ ਦੂੰ, ਮੇਰੇ ਕੋਲ ਹੁਣ ਹੈ ਨਹੀਂ ਗੇ।
ਹਾਂ ਹੱਥ ਨੇ ਮੈਨੂੰ,
ਆ ਉਹੀ ਲੈ ਚੜੀ ਜਾਂਦੀ ਐ ਸਿਰੇ ਸਿਰ।
ਜੇ ਨਾ ਦਿੱਤੇ ਨਾ ਉਹ ਹੋਊਗੀ ਜਿਹੜੇ ਖੇਤ 'ਚ ਬੜੇ ਗਧੇ ਨਾਲ ਹੁੰਦੀ ਆ।
ਨਹੀਂ, ਮੈਂ ਤੈਨੂੰ ਕਿਹਾ ਸੀ
ਮੇਰੀ ਗੱਲ ਸੁਣ ਲੈ।
ਤੇਰੇ ਨਾਲ ਹੋਊਗੀ ਪਹਿਲਾਂ ਤਾਂ।
ਨਹੀਂ
ਮੇਰੇ ਨਾਲ ਨਹੀਂ ਹੁੰਦੀ।
ਹਾਂ,
ਖਰਚਾ ਨਹੀਂ ਬੇਬੇ, ਘਰੇ ਹੀ ਆ ਕੇ ਲੜਨੀ, ਤੂੰ ਚੁੱਪ ਕਰ ਜਾ। ਮੇਰੀ ਗੱਲ ਸੁਣ ਲੈ, 1500 ਰੁਪਏ ਹੱਥ ਨਹੀਂ ਘਰੇ ਆ ਕੇ ਆਪੇ ਮੈਨੂੰ ਫੜਾਈਏ, ਮੈਨੂੰ ਆਉਣਾ ਨਾ ਪਵੇ ਉਰੇ।
ਨਹੀਂ, ਮੈਂ ਦੇ ਕੇ ਆਉਂਗੀ ਤੁਹਾਡੇ ਤੇ। ਆਹੋ, ਦੇ ਕੇ ਆਉਂਗੀ।
ਦੇਖ ਕੇ ਕਿਵੇਂ ਆਏਗੀ? ਜਿਵੇਂ ਫੜੇ ਤੇ ਫੜਾਈ।
ਮੇਰੇ ਕੋਲ ਫੜੇ ਤੇ ਕਿਉਂ ਫੜਾਉਣ ਆਈ ਸੀ ਬਈ?
ਹਾਂ ਚੱਲ
ਘਰੇ ਆ ਕੇ ਨਹੀਂ ਫੜ ਕੇ ਲਿਆਈ।
ਹਾਂ, ਜੀਭ ਦੇ
ਡੇਗੀ ਆਪੇ ਚੱਕ ਲੂੰਗੀ।
ਹਾਂ, ਦੇ ਕੇ ਆਉਂਗੀ।
ਕਿੰਨੀ ਚੱਲਦੀ ਆ, ਜੀਭ ਬੰਦ ਨਹੀਂ ਕੀਤੀ।
ਤੇ ਹੁਣ ਮੇਰੇ ਕੋਲ ਆਈ ਤੂੰ, ਮੇਰੇ ਘਰੇ ਵੜੀ ਚੰਗਾ।
ਨਹੀਂ ਤੇਰੀ ਮਾਂ ਨੇ ਤੇਰੀ ਜੀਭ ਹੀ ਨਹੀਂ ਬੰਦ ਕੀਤੀ।
ਹਾਂ,
ਨਹੀਂ ਅਸੀਂ ਕੋਈ ਨਹੀਂ ਆਉਂਦੇ, ਆਪੇ ਖੰਡ ਮੰਗਣ ਆਏਂਗੀ ਤੂੰ।
ਹਾਂ ਹਾਂ, ਤੂੰ ਆਈ ਸਾਡੇ ਘਰੇ,
ਆ ਜਾ ਨੀ ਚੱਲ,
ਕਿਵੇਂ ਚੜੀਆਂ ਚੜਾਈਆਂ ਆਉਂਦੀਆਂ ਨੇ ਨਾ, ਦੇਖ ਲੈ।
ਚੜੀਆਂ ਚੜਾਈਆਂ ਤਾਂ ਆਵਾਂਗੇ, ਹਜੇ ਤਾਂ ਕਿੱਥੇ ਆਏ ਆ।
ਪਾਗਲ ਸਮਝਦੀਆਂ ਨੇ ਮੈਨੂੰ।
ਸੋਚ ਲਈ ਦਿਲ ਨਾਲ, ਕੋਈ ਨਹੀਂ ਦਿਲ ਨੂੰ ਸੋਚ ਲਈ।
ਸੌਣੇ ਦਿੰਦੀਆਂ ਹੈਗੀਆਂ ਦੁਪਹਿਰੇ ਦੁਪਹਿਰੇ ਵੀ ਟਿਕਦੀਆਂ ਨਹੀਂ ਹੈਗੀਆਂ। ਜਾ ਤੂੰ ਵਗ ਜਾ, ਵਗ ਜਾ, ਤੂੰ ਮੇਰੇ ਘਰੇ
ਹਾਂ, ਤੈਨੂੰ ਐਸੇ ਬੁੜੀ ਕੱਲੀ
1500 ਰੁਪਇਆ ਫੜਾ ਜੀ ਘਰੇ, 1500 ਰੁਪਇਆ
ਵੜੀ ਕੋਈ ਨਾ ਕੇ ਹੁਣ।
ਨੇ
ਦੱਸਦਾ ਤੈਨੂੰ। ਜੇ ਮੈਂ ਦੁਬਾਰੇ ਆ ਗਈ ਨਾ, ਜੇ ਮੈਂ ਦੁਬਾਰੇ ਆ ਗਈ ਹੁਣ ਸੁੱਕੀ ਨਹੀਂ ਮੁੜਦੀ ਮੈਂ, ਗੁੱਤਨੀ ਪੱਟ ਕੇ ਆਊਂ ਤੇਰੀ ਮੈਂ।
ਨਹੀਂ, ਇਹਦੇ ਮੂੰਹ ਤੇ ਡੇਕ ਕੇ ਆਉਂਗੀ, ਮੇਰੇ ਕੋਲੇ ਆਈ ਤੂੰ ਫਿਰ। ਜਾ ਵਗ ਜਾ, ਵਗ ਜਾ, ਹੁਣ ਵਗ ਜਾ। ਕਿਵੇਂ ਦਿਮਾਗ ਲਿਆ ਛੱਡਿਆ ਨਹੀਂ ਇਹਨਾਂ ਨੇ।
ਆਹੋ, ਤੈਨੂੰ ਤਾਂ ਐਸੀ ਬੁੜੀ ਕੱਲੀ ਆਊਗੀ। ਆ ਲੱਗੇ ਨਾ ਪਤਾ ਤੈਨੂੰ ਹੁਣ। ਹਾਂ, ਹੁਣ ਡਰਦੀ ਆ, ਪੂਛ ਪੂਛ
ਡਰਦੀ ਐ ਹੁਣ ਕਿਵੇਂ ਦੇਖ,
ਮੈਂ ਕੋਈ ਡਰਦੀ ਡੁਰਦੀ ਨਹੀਂ,
ਕਰਦੀ ਆ।
ਦੱਸੂਗੀ ਤੈਨੂੰ।
ਤੁਸੀਂ ਦੋ ਜਾਣੀਆਂ, ਮੈਂ
ਆ ਜੀ ਫਿਰ।
ਲੈ ਕੇ ਜਾਈ 1500 ਰੁਪਇਆ, ਫੇਰ ਦੱਸੂ ਤੈਨੂੰ ਮੈਂ।
ਕੱਲੀ ਵਾਧੂਆਂ ਤੁਹਾਡੇ ਵਾਸਤੇ। ਦੇਖ ਲੈ ਕਿਵੇਂ ਚੜੀਆਂ ਚੜਾਈਆਂ ਆਉਂਦੀਆਂ ਨੇ ਕੰਜਰੀਆਂ, ਲਹੂ ਪੀ ਲਿਆ ਨੀ ਦੋਨਾਂ ਜਾਣੀਆਂ ਨੇ। ਹਾਏ ਹਾਏ, ਕਿੰਨਾ ਬੋਲਦੀਆਂ ਨੇ ਨੀ, ਸਿਰ ਦੁਖਣ ਲਾਤਾ।
ਉਹ ਦੇਖ ਲੈ, ਕੰਜਰ ਕਲੇਸ਼ ਕਰ ਰੱਖਿਆ। ਜੱਸੀ ਕੋਲੇ ਜਾ ਰਹੀਆਂ ਨੇ ਦੋਨੇ ਜਣੀਆਂ।
ਉੱਥੇ ਕੀ ਕਰਨ ਗਈਆਂ ਸੀ?
ਐਡੀ ਜੀਭ ਆ ਜਿੱਡੀ ਹੈਗੀ ਆ, ਓਡੀ ਕੱਢ ਕੱਢ ਕੇ ਬੋਲਦੀਆਂ ਨੇ, ਜਲੂਸ ਕੱਢ ਰੱਖਿਆ। ਮੈਂ ਤਾਂ ਉੱਥੇ ਖੜਿਆ ਸੀ ਮੋੜ ਤੇ, ਇੰਨੀ ਬੇਸ਼ਰਮੀ ਆਈ।
ਤੇ ਤੇਥੋਂ ਸਰਿਆ ਨਹੀਂ ਕੋਈ, ਮਾਰ ਦੋ ਦੋ ਗੁੱਤਨੀ ਚ ਲਿਆ ਡੱਕਰ ਕੇ ਉਹਨਾਂ ਨੂੰ।
ਉਹ ਮੈਂ ਤਾਂ ਕਾਹਨੂੰ ਮਾਰਨਾ,
ਆ ਗਈਆਂ ਮੈਨੂੰ ਲੱਗਦਾ।
ਆਉਂਦੀਆਂ ਨੇ ਸਮਾਰ ਕੇ।
ਨਾ ਭਾਈ, ਊਂ ਤਾਂ ਤੁਹਾਡੀ ਜਮਾ ਨਹੀਂ ਬਣਦੀ ਤੇ ਲੜਨ ਨੂੰ ਤੁਸੀਂ ਸ਼ੇਰ ਬਣ ਕੇ ਬਾਗੀਆਂ, ਕਾਹਦੇ ਵਾਸਤੇ ਲੜਨ ਗਈਆਂ ਸੀ?
ਲੜੂੰਗੀ ਨਹੀਂ, ਕੰਡੇ ਤੇ ਬਾਪੂ ਜੀ ਇਹਦੇ ਬੀਜੇ ਹੋਏ ਨੇ ਤੇ ਚੁਗਣੇ ਹੁਣ ਮੈਨੂੰ ਪੈ ਰਹੇ ਨੇਗੇ।
ਕੀ ਹੋਇਆਗਾ?
ਕੀ ਹੋ ਗਿਆ ਮਾਂ?
ਹੋਣਾ ਕੀ ਸੀ ਪੁੱਤ, ਮੈਨੂੰ ਕਹਿੰਦੀ ਪਿਲਸਣ ਦੇ ਦੇ ਮੈਨੂੰ, ਮੈਂ ਕਢਾ ਕੇ ਲਈ ਆਉਂਦੀ ਸੀ। ਕਹਿੰਦੀ ਮੈਨੂੰ ਚਾਹੀਦੇ ਆ ਆਧਾਰੇ। ਮੈਂ ਭਾਈ ਉਹਦੇ ਇਮਾਨਦਾਰੀ ਤੇ ਫੜਾ ਤੇ।
ਕਿਹਨੂੰ ਫੜਾ ਦੇ?
ਜੱਸੀ ਨੂੰ।
ਅੱਛਾ, ਤੈਨੂੰ ਉਹ ਨੇੜੇ ਹੋ ਗਈ, ਇੱਥੇ ਤਾਂ ਤੂੰ ਮੁੱਕਰ ਗਿਆ ਕਿ ਮੇਰੀ ਪੈਨਸ਼ਨ ਹੀ ਕੱਟੀ ਗਈ।
ਲੱਗ ਗਿਆ ਹੁਣ ਪਤਾ ਕਿਉਂ ਬੋਲਦੀ ਆ ਮੈਂ, ਕਿਉਂ ਲੜਦੀ ਆ?
ਹੈ
ਉਹ ਤਾਂ ਮੈਂ ਜਾਣ ਕੇ ਮੁੱਕਰ ਗਈ ਸੀ, ਜਦੋਂ ਉਹਨੇ ਲੈ ਲਏ ਪੈਸੇ।
ਹਾਂ
ਤੁਹਾਨੂੰ ਕੀ ਦੱਸਾਂ,
ਲੈ ਲੈ ਫਿਰ, ਤੂੰ ਦੱਸ ਨਹੀਂ ਸਕੀ।
ਉਹਨੂੰ ਕਾਹ ਤੋਂ ਦਿੱਤੇ? ਉਹ ਖੜ ਜੋ ਯਾਰ, ਉਰੇ ਕਿਉਂ ਕਲੇਸ਼ ਕਰੀ?
100 ਬੁੜੀਆਂ ਦਾ ਪੜਦਾ ਹੁੰਦਾ ਹੈ।
ਟਕਿਆਈ ਨਾਲ ਗੱਲ ਕਾਹਤੋਂ ਨਹੀਂ ਕਰਦੇ?
ਉਹ ਕੀ ਟਕਾਈ ਯਾਰ, ਹੁਣ 2 ਸਾਲ ਹੋ ਗਏ, ਪੈਨਸ਼ਨ ਕਿੱਥੇ ਜਾਂਦੀ ਹੈ ਪਤਾ ਤੈਨੂੰ?
ਬਾਈ ਮੇਰੀ ਗੱਲ ਸੁਣ ਲਓ, ਜਦੋਂ ਮੈਂ ਬੋਲਦੀ ਆ ਨਾ, ਮੈਂ ਤਾਂ ਸਾਰਿਆਂ ਨੂੰ ਲੱਗਦੀ ਆ ਬੁਰੀ, ਇਹਨਾਂ ਨੂੰ ਵੀ ਲੱਗਦੀ ਆ ਬੁਰੀ ਮੈਂ।
ਉਹ ਖੜ ਜਾ, ਪੁੱਛ
ਹੁਣ ਗਵਾਂਢਣ ਨੂੰ ਪੈਸੇ ਮਾਰਦੀ ਫਿਰਦੀ ਆ, ਮੈਂ ਇਹਦੀ ਕੀ ਲੱਗੀ, ਮੈਨੂੰ ਤਾਂ ਦਿੱਤੇ ਨਹੀਂ, ਗਵਾਂਢਣ ਨੂੰ ਫੜਾਈ ਚੱਕ ਕੇ।
ਖੜਤਾ ਜਾ, ਪੁੱਛ ਤਾਂ ਲੈਣ ਦੇ, ਪੁੱਛ ਤਾਂ ਲੈਣ ਦੇ।
ਹਾਂ ਪੁੱਛਣ ਨੂੰ ਰਹਿ ਕੀ ਗਿਆ?
ਖੜ ਜਾ, ਕੀ ਹੋ ਗਿਆ ਗੱਲ ਮਾਂ?
ਮੈਂ ਤਾਂ ਆਖਿਆ ਪੁੱਤ ਵੀ ਚੱਲ 100 ਪੜਦਾ ਹੁੰਦਾਗਾ। ਜਦੋਂ ਮੈਂ ਹੁਣ ਲੈਣ ਗਈ ਅੱਜ, ਤੇ
ਤੂੰ ਫੜਾਏ ਕਿਉਂ ਦੀ, ਮੈਨੂੰ ਐਂ ਦੱਸ।
ਮੈਂ ਤਾਂ ਪੁੱਤ ਉਹਨੂੰ ਲੋੜ ਸੀਗੀ ਤਾਂ ਫੜਾਤੇ ਸੀ।
ਤੇ ਘਰੇ ਲੋੜ ਨਹੀਂ, ਉਹਨੂੰ ਜ਼ਿਆਦਾ ਲੋੜ ਸੀ।
ਲਿਹਾਜ਼ੀਦਾਰੀਆਂ ਪੂਰੀਆਂ ਨਹੀਂ ਜਿਹੜੀਆਂ ਬਲਾਜੀਦਾਰੀਆਂ। ਹਾਂ
ਚੱਲ ਮੈਂ ਫੜਾਇਆ ਹੀ,
ਹਾਂ
ਫੜਾਇਆ ਹੀ।
ਮੈਂ ਸਮਾਇਆ ਹੀ ਸੀ ਉਹਨੂੰ।
ਹਾਂ,
ਮੈਂ ਕਿ ਤੂੰ ਸਾਂਭ ਕੇ ਰੱਖ ਲੈ, ਜੇ ਤੈਨੂੰ ਲੋੜ ਲੈ।
ਹਾਂ, ਸਾਂਭੇ ਪਏ ਆ, ਲੈ ਆਈ ਫਿਰ ਹੁਣ।
ਹੁਣ ਕਹਿੰਦੀ ਮੇਰੇ ਘਰ ਵਾਲੇ ਨੂੰ ਦੇਤੇ ਆ। ਮੈਂ ਆ ਕੇ ਪ੍ਰੀਤ ਨੂੰ ਦੱਸਤਾ।
ਅਗਲੀ ਕਹਿੰਦੀ ਬਈ ਮੁੱਕਰ ਗਈ, ਹੱਥ ਖੜੇ ਕਰ ਗਈ। ਕਹਿੰਦੀ ਮੈਂ ਤਾਂ ਆਪਦੇ ਘਰ ਨੂੰ ਦੇ ਦੇ ਖਰਚੇ ਗਏ, ਕਹਿੰਦੀ ਮੇਰੇ ਕੋਲ ਨਹੀਂ ਹੈਗੇ ਹੁਣ।
ਪਹਿਲਾਂ ਤਾਂ ਮਾਂ ਤੂੰ ਇਹੋ ਜਿਹੇ ਬੰਦੇ ਨੂੰ ਪੈਸੇ ਫੜਾਏ ਨੇ ਜਿੱਥੋਂ ਮੁੜਨ ਦੀ ਆਸ ਨਹੀਂ।
ਮੈਨੂੰ
ਦੂਜੀ ਗੱਲ ਫਿਰ ਜੇ ਤੇਰੇ ਹੋ ਗਏ ਤੇ ਤੂੰ ਆਪਦੇ ਅੰਦਰ ਦੱਬ ਕੇ ਰੱਖ ਲੈਂਦੀ, ਇਹਨੂੰ ਦੱਸਤਾ।
ਉਹਨੇ ਤਾਂ ਮਸਾ 1500 ਰੁਪਇਆ ਦੇਖਿਆ ਹੋਣਾ, ਘਰੇ ਤਾਂ ਉਹਨਾਂ ਦੇ ਜ਼ਹਿਰ ਖਾਣ ਨੂੰ ਪੈਸੇ ਨਹੀਂ।
ਇੱਥੇ ਤਾਂ ਮੈਥੋਂ ਪੈਸੇ ਖਾਣ ਲੱਗ ਗਏ ਪੁੱਤ, ਮੇਰੇ ਕੋਲੇ ਕਿਹੜਾ ਛੱਡਣੇ ਸੀ।
ਹਾਂ
ਕੌਣ ਖੋਂਦਾ ਸੀ ਪੈਸੇ?
ਤੇਰੇ ਨਾਲ ਬਣਨੀ ਵੀ ਚਾਹੀਦੀ ਹੈ।
ਕੌਣ ਖੋਂਦਾ?
ਪ੍ਰੀਤ,
ਨਾ ਤੈਨੂੰ ਸ਼ਰਮ ਨਹੀਂ ਆਈ, ਤੂੰ ਬੇਬੇ ਤੋਂ ਪੈਸੇ ਖੋਂਦੀ ਸੀ?
ਉਹ ਕਿਹੜੇ ਖੋਲੇ ਯਾਰ, ਐਵੇਂ ਲੱਗ ਜਾਣਾ ਤੂੰ।
ਖਾਂਦੀ ਨਹੀਂ ਦੀ, ਮੰਗਦੀ ਦੀ ਮੈਂ। ਆ ਹੁਣ ਤਾਂ ਉਹਨੂੰ ਕਹਿੰਦਾ ਨਹੀਂ ਹਜੇ ਵੀ ਮੇਰੇ ਗੱਲ ਪਈ ਜਾਂਦੇ, ਲੋਕਾਂ ਨੂੰ ਲਟਾਉਂਦੀ ਫਿਰਦੀ ਐ।
ਪਹਿਲਾਂ ਨਾ ਕਦੇ ਪੈਸਿਆਂ ਨੂੰ ਕਹਤਾ,
ਹਾਂ
ਉਹ ਬਾਪੂ ਉਹਦਾ ਤਾਂ ਖੋਟ ਹੈ, ਆਪਾਂ ਕਹਿਤਾ ਕੋਈ ਗੱਲ ਨਹੀਂ।
ਹੁਣ ਲੋੜ ਸੀ ਚਾਰ ਪੈਸਿਆਂ ਦੀ ਕਹਿਤਾ ਫਿਰ। ਹਾਂ,
ਫਿਰ ਜਦੋਂ ਤੁਹਾਨੂੰ ਪਤਾ ਵੀ ਉਹ ਨਹੀਂ ਦਿੰਦੀ ਪੈਨਸ਼ਨ,
ਮੇਰੀ ਗੱਲ ਸੁਣ ਪੁੱਤ, ਮੈਥੋਂ ਹੋ ਗਈ ਗਲਤੀ। ਜਿਹੜੇ ਮੈਂ ਉਹਨਾਂ ਨੂੰ ਪੈਸੇ ਫੜਾਈ, ਹੁਣ ਪੈਸੇ ਕਢਾ ਲਓ, ਗਾਹਾਂ ਵਾਲੀ ਪੁਲਿਸ ਨੇ ਇਸੇ ਨੂੰ ਦਿਆ ਕਰੂੰ ਮੈਂ। ਗੱਲ ਖਤਮ ਹੈ, ਹੁਣ ਉਹ ਤੋਂ ਕਢਾਓ ਜਿਵੇਂ ਨਿਕਲਦੇ ਨੇਗੇ।
ਕਢਾ ਲਾ ਹੁਣ, ਤੂੰ ਫੜਾ ਕੇ ਆਈ ਆ, ਕਢਾ ਲਾ।
ਉਹ ਤਾਂ ਨਹੀਂ ਦਿੰਦੀ ਅਗਲੀ ਹੁਣ ਬਈ।
ਕੀ ਕਹਿੰਦੀ ਹੁਣ?
ਹਾਂ ਉਹ ਤਾਂ ਕਹਿੰਦੀ ਮੇਰੇ ਤਾਂ ਸਿਰ ਤੇ ਚੜੀਆਂ ਚੜਾਈਆਂ ਆਈਓ, ਕਹਿੰਦੀ ਮੇਰੇ ਤਾਂ ਹੱਥ ਖੜੇ ਨਹੀਂ, ਸਾਤੋਂ ਤਾਂ ਖਰਚ ਗਏ, ਮੈਂ ਨਹੀਂ ਦਿੰਦੀ। ਪਰ ਮੈਨੂੰ ਆਥਣ ਦਾ ਟਾਈਮ ਦੇ ਕੇ ਆਈ ਆ ਮਾਂ ਜੀ, ਆਥਣ ਤੱਕ ਪੈਸੇ ਨਾ ਦੇ ਕੇ ਆਈ ਨਾ, ਘਰੇ ਆ ਕੇ ਗੁੱਤਨੀ ਪੱਟ ਕੇ ਜਾਊਂ ਤੇਰੀ।
ਉਹ ਯਾਰ ਤੁਸੀਂ ਕਰਦੇ ਨਾ ਬੁੜੀਆਂ ਵਾਲੀਆਂ ਗੱਲਾਂ।
ਹਾਂ
ਆਥਣ ਦਾ ਟਾਈਮ ਦੇ ਕੇ ਕੀ ਕਰੋਗੇ? ਤੁਹਾਡੇ ਕੋਲ ਕੀ ਸਬੂਤ ਹੈ ਜੀ ਅਗਲੀ ਨੇ ਕਹਤਾ ਵੀ ਮੈਨੂੰ ਤਾਂ ਫੜਾਈ ਨਹੀਂ?
ਫਿਰ ਕੋਈ ਗੱਲ ਨਹੀਂ, ਗੁੱਤਨੀ ਪੱਟ ਕੇ ਆਉਂਗੀ ਨਾ, ਜਲੂਸ ਕੱਢੂ ਚਾਰ ਬੰਦਿਆਂ 'ਚ।
ਹਾਂ
ਚਲੋ ਕੱਢ ਲੋ ਜਲੂਸ ਤਾਂ ਹੁਣ ਬਥੇਰਾ।
ਪਤਾ ਤਾਂ ਲੱਗੇ ਵੀ ਲੋਕਾਂ ਦੇ ਪੈਸੇ ਦੱਬਦੀ ਹੈ, ਕੋਈ ਹੋਰ ਤਾਂ ਨਹੀਂ ਫੜਾਊਗਾ ਉਹਨੂੰ।
ਲੈ ਗੋਡਿਆਂ ਥੱਲੇ ਨਹੀਂ ਲੈ ਲਾਂਗੇ।
ਆਪਣੇ ਜੱਬਲ ਨੇ ਤਾਂ ਫੜਾਤੇ।
ਹਾਂ
ਅਗਲੀ ਘਰੇ ਮੰਗਣ ਕੇ ਲੈ ਕੇ ਗਈ ਆ, ਅਗਲੀ ਨੂੰ ਫੜਾ ਕੇ ਆਇਓ ਘਰੇ।
ਤੂੰ ਨਾ ਬੋਲਿਆ ਹਿਸਾਬ ਨਾਲ ਕਰ
ਕੀ ਹਿਸਾਬ ਨਾਲ ਬੋਲਾਂ ਮੈਂ? ਨਾ ਮੇਰੇ ਇਸ ਘਰ 'ਚ ਕੀ ਰਹਿ ਗਿਆ ਬਈ? ਮੈਨੂੰ ਤਾਂ 2 ਰੁਪਏ ਨਹੀਂ ਦੇ ਕੇ ਰਾਜੀ ਉਹ, ਗੁਆਂਢੀਆਂ ਨੂੰ 15-1500 ਰੁਪਏ ਫੜਾਉਂਦੀ ਫਿਰਦੀ ਆ।
ਬਸ ਹੁਣ ਕਹਿਤਾ ਜਦੋਂ।
ਕਹਿਤਾ ਜਦੋਂ ਉਹਨੂੰ ਨਾ ਗੁੱਸ ਕਹੀਂ ਚੰਬਲਾਈ ਜਾ, ਉਹਨੂੰ ਸਿਰ ਤੇ ਚੜਾਈ ਜਾ ਤੂੰ।
ਉਹ ਬੇਬੇ ਤੈਨੂੰ ਤਾਂ ਲੋੜ ਹੀ ਨਹੀਂ ਸੀ ਪੈਸੇ ਫੜਾਉਣ ਦੀ, ਘਾਟਾਂ ਤੇਰੇ 'ਚ ਵੀ ਨੇ। ਫਿਰ ਕਹਿ ਦੇਂਗੇ ਵੀ ਹਾਂ ਇਸ਼ੂ ਬੋਲਦਾ ਹੈ। ਫਿਰ ਮੈਂ ਕੀ ਕਰਾਂ ਜੇ ਮੈਂ ਬੋਲਿਆ ਨਾ, ਫਿਰ ਹੋਰ ਕੀ ਕਰਾਂ? ਨਾਲੇ ਜੇ 4 ਰੁਪਏ ਹੈਗੇ ਸੀ ਤੂੰ ਮੈਨੂੰ ਫੜਾ ਆਂਦੀ, ਜਾਂ ਤੂੰ ਮੈਨੂੰ ਦੱਸਦੀ ਵੀ ਤੈਨੂੰ ਕੀ ਦੁੱਖ ਹੈ ਜੇ ਤੇਥੋਂ ਪੈਸੇ ਖੋਹੰਦੇ ਸੀ। ਐਂ ਥੋੜੀ ਵੀ ਚੱਕ ਕੇ ਉਹਨੂੰ ਫੜਾ ਦੇ ਪੈਸੇ।
ਤੈਨੂੰ ਫੜਾ ਦਿੰਦੀ, ਤੈਨੂੰ ਤਾਂ ਕਿਤੇ ਹੋਰ ਨਾ ਫੜਾਉਂਦੀ ਤਾਂ ਮੈਨੂੰ ਨਹੀਂ, ਮੈਨੂੰ ਫੜਾ ਦਿੰਦੀ ਲਿਆ ਕੇ 1500 ਰੁਪਿਆ। ਜਿਹਦੇ ਲੋੜ ਹੁੰਦੀ ਆ ਮੈਥੋਂ ਫੜ ਕੇ ਲੈ ਕੇ ਜਾਂਦੀ ਆ, ਫਾਹਾ ਪੈ ਜਾਂਦਾ ਫਿਰ।
ਜੇ 100 ਰੁਪਿਆ ਮੰਗ ਲੈਣੀ ਆ ਨਾ ਤਾਂ 10 ਦਿਨ ਸੁਣਾਉਣਾ ਰਹਿਣਾ। ਮੈਨੂੰ ਆਏ ਸੀ ਮੇਰੇ ਕੋਲੇ 1500 ਰੁਪਿਆ ਹੈ, ਭਾਵੇਂ 10 ਵਰਤਾ ਚਾਹੇ 20 ਵਰਤਾ, ਕੋਲੇ ਤਾਂ ਪਏ ਸੀ ਪੈਸੇ। ਪਰ ਭਾਈ ਮੇਥੋਂ ਹੋ ਗਈ ਗਲਤੀ, ਹੁਣ ਤੁਸੀਂ ਇਹ ਪੈਸੇ ਕਢਾ ਲਓ, ਗਾਹਾਂ ਵਾਸਤੇ ਮੈਂ ਕਿਸੇ ਨੂੰ ਨਹੀਂ ਦਿੰਦੀ।
ਆਹੋ, ਗਦੀ ਤਾਂ ਨੇ ਮੈਨੂੰ ਬਣਾਇਆ ਪਿਆਗਾ, ਊਂ ਤਾਂ ਮੈਨੂੰ ਚੁੰਡੀ ਨਹੀਂ ਵਢਾਉਂਦੀ। ਅੱਜ ਜਦੋਂ ਲੜਾਈਆਂ ਹੁੰਦੀਆਂ ਨੇ ਤਾਂ ਮੈਨੂੰ ਬਰਾਬਰ ਲੈਂਦੀ ਹੈ ਚੱਕ ਕੇ। ਬੋਲ ਬੋਲ ਕੇ ਉਹਦੇ ਨਾਲ ਤਾਂ ਗਲਾ ਤਾਂ ਮੇਰਾ ਦੁਖਣ ਲੱਗ ਗਿਆ, ਇਹਦਾ ਕੀ ਗਿਆ?
ਤੁਸੀਂ ਪੈਸੇ ਦਿੱਤੇ ਨੇ, ਦੇਣ ਵੇਲੇ ਨਹੀਂ ਆਪਾਂ ਸੀ ਭਾਈ ਬਾਪੂ, ਲੈਣ ਵੇਲੇ ਨਹੀਂ ਆਪਾਂ ਸੀ। ਤੁਸੀਂ ਜਿਵੇਂ ਮਰਜ਼ੀ ਨਿਬੜੋ, ਆਪਾਂ ਨੂੰ ਕੋਈ ਤਾਲੁਕਾਤ ਨਹੀਂ, ਮਰੋ ਬੜੋ ਚਾਹੇ ਕੁਛ ਮਰਜ਼ੀ ਕਰੋ।
ਤੁਸੀਂ ਨਹੀਂ ਬਈ ਮੈਨੂੰ ਵਿੱਚ ਲਿਆਉਣ ਦੀ ਲੋੜ ਨਹੀਂ, ਮੇਰੀ ਵਿੱਚ ਲੱਤ ਨਗੜੀ ਚੋ। ਉਹ ਤੁਹਾਡੀ ਮਾਂ ਨੇ ਫੜਾਈ ਨੇ ਨਾ, ਉਸੇ ਨੂੰ ਕਹੋ ਹੁਣ ਉਹਦੇ ਗੱਲ ਪਾਓ।
ਮੇਰੀ ਗੱਲ ਸੁਣੋ, ਜੇ ਤੁਸੀਂ ਨਹੀਂ ਮੇਰੇ ਮਗਰ ਲੱਗਦੇ ਨਾ, ਮੈਂ ਤਾਂ ਸਰਪੰਚ ਕੋਲੇ ਜਾਊਂ, ਉੱਥੇ ਗੁੱਤ ਪਟਾਊਂ ਇਹਦੀ।
ਹਾਂ ਹਾਂ, ਸਮਾਰ ਕੇ ਜਲੂਸ ਕੱਢ ਜਾ ਕੇ ਉੱਥੇ।
ਨਾ ਮੇਰੀ ਗੱਲ ਸੁਣੀ, ਸਰਪੰਚ ਕੋਲੇ ਜਾ ਕੇ ਕੀ ਕਹੇਂਗੀ? 1500 ਰੁਪਏ ਅਗਲਾ ਕਹੂ 1500 ਰੁਪਏ ਪਿੱਛੇ ਜਲੂਸ ਕੱਢੀ ਜਾਂਦੇ ਨੇ।
ਫਿਰ
ਗੱਲ
ਨਾਲੇ ਜੇ ਉਹਨੇ ਐਂ ਕਹਿਤਾ ਵੀ ਹਾਂ ਮੇਰੇ ਕੋਲ ਤਾਂ ਹੈ ਨਹੀਂ, ਤੂੰ ਮੈਨੂੰ ਐਂ ਦੱਸ ਵੀ ਤੇਰੇ ਕੋਲੇ ਸਬੂਤ ਕੀ ਹੈ ਵੀ ਉਹਨੂੰ ਪੈਸੇ ਫੜਾਏ?
ਪਤਾ
ਮੈਂ ਪਿਲਸਨ ਕਢਾ ਕੇ ਲਿਆਈ ਹਾਂ।
ਤੈਨੂੰ ਇੱਕ ਗੱਲ ਮੈਂ ਦੱਸਾਂ, ਰੌਲਾ 1500 ਦਾ ਨਹੀਂਗਾ, ਪਹਿਲਾਂ ਵਾਲੀਆਂ ਪੈਨਸ਼ਨਾਂ ਵੀ ਉੱਥੇ ਗਈਆਂ ਵੀਆਂ ਨੇ, ਜਿੱਥੋਂ ਤੱਕ ਮੇਰਾ ਦਿਮਾਗ ਕੰਮ ਕਰਦਾ।
ਹਾਂ ਹੈ,
ਮੈਨੂੰ ਤਾਂ ਆਪ ਹੀ ਲੱਗਦਾ ਬਈ।
ਪਹਿਲਾਂ ਵਾਲੀਆਂ ਕਿੱਥੇ ਨੇ?
ਹਾਂ, ਹਜੇ ਵੀ ਸੱਚ ਸੱਚ ਦੱਸ ਦੇ ਤੂੰ ਸਾਨੂੰ।
ਉਹ ਵੀ ਐਂ ਫਸਾਈਆਂ ਵੀਆਂ ਗੀਆਂ।
ਕਿੰਨੇ ਪੈਸੇ ਨੇ ਉਹਦੇ ਕਣੀਆਂ ਤਾਂ ਦੱਸ ਦੇ।
ਕੋਈ ਪੈਸਾ ਨਹੀਂ ਹੈਗਾ, 1500 ਹੀ ਹੈ ਬਸ।
ਹਲੇ ਕਿਹੜਾ ਦੱਸਦੀ ਐ।
ਕਾਹਨੂੰ ਕਿਤੇ ਫੇਰ ਜਲੂਸ ਨਿਕਲੂਗਾ ਇਹ।
ਇਹ ਨਹੀਂ ਦੱਸਦੀ, ਇਹ ਜਨਾਨੀ ਨਹੀਂ ਕਿਸੇ ਦੀ ਬਣ ਸਕਦੀ, ਦੱਸਤਾ ਮੈਂ ਤੁਹਾਨੂੰ।
ਪਹਿਲਾਂ ਪੈਸੇ ਮੈਥੋਂ ਲੈਤੇ ਸੀ ਇਹਨੇ, ਅੱਧੇ ਕੁ ਦੇ ਤੇ ਅੱਧੇ ਕੁ ਉਹਦੇ ਵਿੱਚ ਹੈ।
ਹਾਂ, ਕਿੰਨੇ ਵਿੱਚ ਨੇ? ਹੋਣਾ ਕੋਈ 2000, 2500, 3500, 4000,
5000।
ਬੂ ਮੈਂ ਮਰ ਜਾ।
ਫੜ ਲਾ ਪੂੰਛ, ਲੈ ਲੋ।
5000।
ਬੂ ਇਹ ਤਾਂ ਹੀ ਰੋਨੀ ਆ, ਮੈਂ ਤਾਂ ਹੀ ਰੋਨੀ ਆ।
ਉਹ 5000।
ਰੋਟੀਆਂ ਤਾਂ ਇਹਨੂੰ ਪਕਾਉਂਦੀ ਪਕਾਉਂਦੀ ਖਵਾਉਂਦੀ ਮੈਂ ਮਰ ਗਈ, ਤੇ ਲੋਕਾਂ ਨੂੰ ਦੇਖ ਲੈ ਪੈਸੇ ਕਮਾਉਂਦੀ ਫਿਰਦੀ ਐ ਇਹ।
ਓਏ ਹੁਣ ਕਿਉਂ, ਚੱਲ ਠੀਕ ਆ, ਹੁਣ ਤਾਂ ਜਿਹੜਾ ਕੁਝ ਹੋ ਗਿਆ,
ਮੈਨੂੰ ਕੀ ਪਤਾ ਸੀ, ਉਹ ਤਾਂ ਬਿਰ-ਬਿਰ ਕਰਦੀ ਹੁੰਦੀ ਸੀ।
ਤੂੰ ਵੀ ਟਿਕ ਜਾ।
ਹਾਂ,
ਹੋ ਕਿਵੇਂ ਗਿਆ? ਮੈਨੂੰ ਤਾਂ ਬਰਾਬਰ ਚਾਹੀਦੇ ਆ, ਜਿੰਨਾ 5000 ਉਹਨੂੰ ਦਿੱਤਾ ਮੈਨੂੰ ਦੇ।
ਉਹ ਖੜ ਜਾ ਫਿਰ, ਸਮਾਈ ਨਾਲ ਗੱਲ ਹੁੰਦੀ ਹੁੰਦੀ ਹੈ ਯਾਰ ਪ੍ਰੀਤ।
ਹਾਂ, ਬਹੁਤ ਸਮਾਈ ਨਾਲ ਗੱਲਾਂ ਕਰ ਲੀਆਂ ਮੈਂ ਉਰੇ।
ਉਹ ਤਾਂ ਕਰਨ ਲੱਗ ਗਈ। ਹਾੜੇ ਪੁੱਤ, ਚੁੱਪ ਕਰ ਜਾ।
ਮੇਰੀ ਗੱਲ ਸੁਣ, ਉਹ ਯਾਰ ਗੱਲ ਤਾਂ ਸੁਣ ਲਓ। 5000 ਉਹ ਹੈ, 1500 ਇਹ ਹੈ, 6500 ਰੁਪਿਆ ਹੋ ਗਿਆ।
ਹਾਂ,
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਸਲਾਹ ਦੇਣਾ ਚੰਗੀ, ਤੁਸੀਂ ਤਾਂ ਨਾ ਇੱਥੇ ਹੀ ਆਹ ਉਹੀ ਗੱਲਾਂ ਕਰੀ ਜਾਂਦੇ ਹੋ ਵੀ ਪੈਸੇ ਜੇ ਉਹਦੇ ਦੇਣ ਦਾ ਇਰਾਦਾ ਵੀ ਹੋਇਆ ਤਾਂ ਵੀ ਨਾ ਦੇਵੇ। ਮੇਰੀ ਗੱਲ ਸੁਣੋ, ਤੁਸੀਂ ਜੇ ਪੈਸੇ ਕਢਾਉਣੇ ਨੇ ਕਦੇ ਵੀ ਗੁੱਸੇ ਨਾਲ ਨਹੀਂ ਨਿਕਲਦੇ ਪੈਸੇ, ਜਿੰਨਾ ਮਰਜ਼ੀ ਜਲੂਸ ਕੱਢ ਲਓ, ਬੇਸ਼ੱਕ ਥਾਣੇ 'ਚ ਵਗ ਜਾਓ। ਅਗਲੀ ਕੋਲੇ ਕੀ ਉਹ ਹੈ, ਤੁਹਾਡੇ ਕੋਲੇ ਕੀ ਸਬੂਤ ਹੈ? ਥਾਣੇ ਵਾਲੇ ਵੀ ਇਹੀ ਗੱਲ ਕਹਿਣਗੇ। ਤੁਸੀਂ ਉਹ ਤੋਂ ਪੈਸੇ ਕਢਾਓ ਮਿੱਠੇ ਪਿਆਰੇ ਹੋ ਕੇ, ਜਿੰਨੀਆਂ ਮਿੱਠੀਆਂ ਪਿਆਰੀਆਂ ਰਹੋਗੀਆਂ ਉਨਾ ਹੀ ਠੀਕ ਹੈ।
ਜਿਹਨੇ ਦਿੱਤੇ ਨੇ ਬਈ ਆਪ ਹੀ ਮਿੱਠੀ ਪਿਆਰੀ ਹੋਵੇ, ਮੈਂ ਤਾਂ ਨਹੀਂ ਕਿਸੇ ਦੀ ਪੁੱਛ ਪੁੱਛ ਕਰਦੀ।
ਮੇਰੀ ਗੱਲ ਸੁਣ, ਉਹ ਹੈ ਉਹ ਚੱਲ ਐਂ ਕਰਾਂਗੇ, 6500 ਚੋਂ ਅੱਧ ਪ੍ਰੀਤ ਦਾ, ਅੱਧੇ ਤੂੰ ਰੱਖ ਲਈ। ਹੁਣ ਮੇਰੀ ਗੱਲ ਸੁਣ ਲੈ, ਸਾਰਿਆਂ ਨਾਲੋਂ ਤਾਂ ਅੱਧੇ ਚੰਗੇ, ਠੀਕ ਹੈ? ਹੁਣ ਸਾਰੇ ਵੀ ਗਏ, ਅੱਧੇ ਆਪਾਂ ਘਰੇ ਵਰਤ ਲਾਂਗੇ, ਅੱਧੇ ਤੂੰ ਰੱਖ ਲਈ, ਬਸ ਉਹ ਕਰਾ ਲਈ ਜਿਹੜਾ ਤੇਰਾ ਰਹਿੰਦਾ। ਜੇ 5-400 ਹੋਰ ਰੁਪਇਆ ਮੈਂ ਪਾ ਦੂੰ।
ਉਹ ਤਾਂ 1500 ਨੂੰ ਨਹੀਂ ਮੰਨਦੀ, 6500 ਕਿੱਥੋਂ ਦੇ ਦੂਗੀ ਉਹ?
ਉਹ ਜੇ ਮਿੱਠੀਆਂ ਪਿਆਰੀਆਂ ਹੋ ਕੇ ਕਢਾਉਂਗੀਆਂ ਫੇਰ ਇਹ ਨਿਕਲੂ। ਤੂੰ ਟੈਨਸ਼ਨ ਕਾਹਤੋਂ ਲੈਨੀ ਹੈ? ਅੱਜ 6500 ਹੈ, ਤੂੰ ਐਂ ਕਹਿ ਦੀ ਜਾਂ ਕੋਈ ਇਹੀ ਜਿਹੀ ਸਕੀਮ ਲੜਾਇਓ ਵੀ ਭਾਈ ਗਾਹਾਂ ਵਾਲੀ ਜਿਹੜੇ ਰਕਮ ਹੋਊਗੀ ਉਹ ਤੇਰੇ ਕੋਲੇ ਧਰਿਆ ਕਰਾਂਗੇ, ਸਾਡੀ ਤਾਂ ਤੂੰ ਹੀ ਆੜਤਣ ਹੈ, ਸਾਡੀ ਤਾਂ ਤੂੰ ਹੀ ਹੈ ਜਿਹੜਾ ਕੁਛ ਹੈਗੇ। ਤੁਸੀਂ ਇਹੋ ਜਿਹੇ ਪੰਪ ਭਰੋ ਫੇਰ ਹੀ ਦੇਊ ਪੈਸੇ, ਨਹੀਂ ਉਹਨੇ ਥੁੱਕ ਨਹੀਂ ਦੇਣਾ ਤੁਹਾਨੂੰ।
ਜੇ ਇਹਨੇ ਮੈਨੂੰ ਉੱਥੇ ਦੱਸਿਆ ਹੁੰਦਾ ਨਾ ਵੀ ਗੱਲ ਤਾਂ ਸੁਣ ਲੈ,
ਉੱਥੇ ਤੁਸੀਂ ਪਤਾ ਕਿਵੇਂ ਲੜਦੀਆਂ ਸੀ, ਤੁਸੀਂ ਪਤਾ ਕਿਵੇਂ ਲੜਦੀਆਂ, ਉੱਥੇ ਖੜਿਆ ਸੀ ਮੋੜ ਤੇ ਸਹੁੰ ਲੱਗੇ।
ਇਹਨੇ ਮੈਨੂੰ ਦੱਸਿਆ ਨਹੀਂ ਵੀ 5000 ਵੀ ਲੈਣਾ ਉਹ ਤੋਂ ਪਹਿਲਾਂ। ਜੇ ਇਹਨੇ ਮੈਨੂੰ ਦੱਸਿਆ ਹੁੰਦਾ ਮੈਂ ਉਹ ਤੋਂ ਕਢਵਾ ਨਾ ਲੈਂਦੀ। ਮੈਨੂੰ ਕੀ ਲੋੜ ਸੀ 1500 ਰੁਪਏ ਪਿੱਛੇ ਗੱਲ ਪੜਾਉਂਦੀ।
ਕੋਈ ਨਾ ਧੀਏ, ਤੂੰ ਹੀ ਹੋ ਜਾ ਮਿੱਠੀ ਪਿਆਰੀ, ਐਂ ਤਾਂ ਮੈਂ ਵੀ ਤੇਰੇ ਨਾਲ ਹੀ ਆ। ਤੂੰ ਕਹਦੀ ਅਸੀਂ ਮੈਂ ਬੁੜੀ ਨੂੰ ਲੜੀ ਆ ਜਾ ਕੇ ਘਰੇ, ਵੀ ਲੜਦੇ ਨਹੀਂ ਹੁੰਦੇ, ਲੜਾਈ ਕਰਨ ਉਹਦੇ ਕਹੇ ਕਹਾਏ ਕਿ ਮੈਂ ਲੜ ਪਈ, ਐਂ ਕਹਦੀ।
ਆਹੋ, ਨਾਲੇ ਵਿੱਚੇ ਬਾਪੂ ਮਿੱਠਾ ਪਿਆਰਾ ਹੋ ਜੂ। ਬਾਪੂ ਤੂੰ ਵੀ ਗੇੜਾ ਮਾਰੀ, ਉਹ ਤੈਨੂੰ 1000 ਰੁਪਏ ਤੈਨੂੰ ਦੇ ਦਾਂਗੇ ਵਿੱਚੋਂ।
ਆਹੋ
ਲੈ ਮੈਨੂੰ 1000 ਰੁਪਇਆ ਦੇ ਦੇਗਾ ਕਹਿੰਦਾ ਵਿੱਚੋਂ, ਮੈਂ ਕੀ ਕਰਨ ਜਾਊਂ ਭਲਾ ਉਹਨਾਂ ਦੇ? ਜੇ ਤਾਂ ਉਹਨੂੰ ਆਪ ਨੂੰ ਦਿੱਤੇ ਹੁੰਦੇ ਬੂਟੇ ਨੂੰ ਫਿਰ ਤਾਂ ਮੈਂ ਕਹਿੰਦਾ।
ਓਏ ਮੈਂ ਤੈਨੂੰ ਐਂ ਕਹਿਣਾ ਵੀ ਬਾਈ ਚਾਂਸ ਤੇਰੇ ਮੂੰਹ ਮੱਥੇ ਲੱਗੀ ਜਾਂ ਘਰੇ ਆਈ, ਤੂੰ ਉਹਨੂੰ ਕਹਿ ਦੀ ਵੀ ਧੀਏ ਮੈਂ ਬਿਮਾਰ ਹੋ ਰਿਹਾ ਫਲਾਨਾ, ਭਾਈ ਜੇ ਤੁਹਾਡੇ ਕੋਲ 4 ਰੁਪਏ ਨੇ ਮੈਨੂੰ ਦੇ ਦਿਓ, ਕੋਈ ਇਹੀ ਜੀ ਗੱਲ ਕਰਦੀ।
ਹਾਂ, ਐ ਬਹਾਨੇ ਨਾਲ ਤਾਂ ਕਹਿ ਦਾਂਗੇ, ਕਹਿ ਦਾਂਗੇ, ਕਹਿ ਦਾਂਗੇ।
ਐਂ ਕਹੀ ਅਕਲ ਦੇ ਆਉਂਦੇ ਆ, ਐਂ ਕਹਿਦੀ ਵੀ ਭਾਈ ਮੈਂ ਤਾਂ ਸਾਡੇ ਵਾਲੇ ਨੂੰ ਲੜੀ ਵੀ ਜੇ ਧਾਰੇ ਸਧਾਰੇ ਦੇਤੇ ਸੀ, ਕੁੜੀ ਨਾਲ ਕਾਹਤੋਂ ਲੜਿਆ, ਤੇ ਪੁੱਤ ਜੇ ਤੇਰੇ ਕੋਲ ਹੈਗੇ ਦੇ ਦੇ ਭਰਾ, ਮਗਰੋਂ ਲਾ ਗਾਹਾਂ ਨੂੰ ਵੀ ਧਰਨਗੀਆਂ ਤੇਰੇ।
ਆਹੋ ਕੋਈ ਨਾ ਕੋਈ ਨਾ।
ਚਲੋ ਕੋਈ ਨਾ, ਜਦੋਂ ਲੈਣੇ ਹੋਏ ਦੇਖੀ ਜਾਊਗੀ।
ਤੂੰ ਐਂ ਕਰੀ ਪ੍ਰੀਤ,
ਆਹੋ
ਮੈਂ ਤਾਂ ਥੱਕ ਗਈ ਵੀ ਲੜ ਕੇ, ਮੈਂ ਤਾਂ ਕਰਦੀ ਆ ਰੈਸਟ ਹੁਣ।
ਤੂੰ ਚਾਹ ਬਣਾਈ।
ਨਾ ਨਾ, ਉਹ ਤੋਂ ਬਣਵਾਓ ਜਿਹੜੀ ਲੋਕਾਂ ਨੂੰ ਪੈਸੇ ਬਣਾਉਂਦੀ ਫਿਰਦੀ ਹੈਗੀ।
ਉਹ ਬਣਾ ਦੇ ਚਾਹ,
ਬਣਾ ਦੇ ਚਾਹ, ਪੈਣੀ ਆ ਮੈਂ ਤਾਂ 2 ਘੰਟੇ ਨੀਂਦ ਵੀ ਖਰਾਬ।
ਬਣਾ ਦੇ ਚਾਹ ਬੇਬੇ।
ਬਣਾਉਣੀ ਆ ਪੁੱਤ।
ਦੇਖ ਲੈ ਆਹ ਚੌਣੇ ਨੂੰ ਤਾਂ ਐਂ ਲੋਟ ਕਰਨਾ ਪੈਂਦਾ ਇਹਦਾ। ਤੂੰ ਤਾਂ ਬੇਬੇ ਨੂੰ ਪੰਪ ਮਾਰੀ ਜਾਇਆ ਕਰ, ਮੈਂ ਇਹਨੂੰ ਪੰਪ ਮਾਰੀ ਜਾਇਆ ਕਰ।
ਉਹ ਪਤਾ ਹੀ ਆ ਹੁਣ ਮੈਨੂੰ ਕਿੰਨਾ ਕੁ ਪੰਪ ਮਾਰਾਂਗੇ, ਫੇਰ ਉਹੀ ਕੁਛ ਹੋਊ ਇੱਥੇ ਤਾਂ।
ਉਹ ਦੇ ਦਾਂਗੇ ਤੈਨੂੰ 1000 ਰੁਪਇਆ ਬਾਪੂ, ਤੂੰ ਵੀ ਨਾ ਬਾਹਲੀ ਸੂਲੀ ਚੜ ਜਾ।
ਉਹ ਯਾਰ ਗੱਲਾਂ ਦੇ ਕਰਦਾ 1000 ਰੁਪਏ ਨੂੰ ਭੈਣ ਮੈਂ ਚਪੜਾਸੀ ਆ ਵੀ ਤੂੰ ਮੈਨੂੰ 1000 ਰੁਪਇਆ ਦੇ ਦੇਂਗਾ ਮੈਂ?
ਉਹ ਨਾ ਦੇਣ ਨਾਲੋਂ ਤਾਂ 1000 ਰੁਪਏ ਚੰਗਾ, ਊਂ ਸਾਰਾ ਦਿਨ ਬੇਬੇ ਦੀ ਪੈਨਸਲ ਤੇ ਲੱਗਦਾ ਰਹਿਣਾ।
ਹਾਂ
ਜੇ ਅੱਜ 1000 ਦੇਊ, ਕੱਲ ਨੂੰ ਤੈਨੂੰ 1500 ਫੜਾ ਦਿਆ ਕਰੂ।
ਉਹ ਤਾਂ ਉਹ ਇੱਕ ਈਰਖਾ ਜਿਹਾ ਹੋ ਜਾਂਦਾ ਜਦੋਂ ਲਿਆ ਕੇ ਆਇਆ, ਜੇ ਲੱਗ ਜਾਂਦੀ ਆ 1500 ਰੁਪਇਆ ਕਰਨ।
ਚੱਲ ਕੋਈ ਨਾ, 400 ਤੈਨੂੰ 4 ਸਾਲਾਂ ਨੂੰ ਤੇਰਾ ਬਣ ਜੂ ਪੈਨਸਲ ਦਾ। ਉਹੀ ਪੈਨਸਲ ਪਿੱਛੇ ਰੋਈ ਜਾਂਦੇ ਨੇ, ਐਡਾ ਦੱਸ ਪਤਾ ਨਹੀਂ ਕੀ ਕਰੋੜ ਦਿੰਦੀ ਹੈ ਸਰਕਾਰ।
ਉਹ ਦਿੰਦੀ ਤਾਂ ਨਹੀਂ ਕਰੋੜ, ਗੱਲ ਤਾਂ ਉਹ ਯਾਦ ਆ ਜਾਂਦਾ ਨਾ ਮੇਰਾ ਵੀ 6-7 ਸਾਲ ਛੋਟੀ ਆ ਜਦੋਂ ਪੈਨਸ਼ਨ ਲੈ ਕੇ ਆਉਂਦੀ ਆ, ਵੀ ਕਿੱਥੇ ਮੈਂ ਛੋਟਾ ਸੱਚੇ ਤੋਂ ਭੁੱਲ ਗਿਆ ਸੀਗਾ।
ਫਿਰ ਨਾ ਕਰਾਉਂਦਾ ਉਦੋਂ ਵੱਡੀ ਨਾਲ ਵਿਆਹ।
ਉਹ ਬਾਪੂ ਮਰ ਗਿਆ, ਮੈਂ ਕੀ ਕਰਾਂ, ਚੱਲ ਜਿਹੜਾ ਕੁਛ ਹੋ ਗਿਆ ਠੀਕ ਆ।
ਹਾਂ ਬਾਪੂ ਮਰ ਗਿਆ ਉਹਦੇ ਤੋਂ, ਉਦੋਂ ਤਾਂ ਤੈਨੂੰ ਏਸੇ ਚੋਂ ਦਿਸਦੀ ਹੋਣੀ ਅੰਜਲੀਨਾ ਜੋਲੀ।
ਹਾਂ ਦੇਖਦੀ ਸੀ ਪਤਾ ਨਹੀਂ ਕਿਹੜਾ ਕੁਛ ਕੀ ਕਹੀ ਜਾਂਦਾ ਤੂੰ, ਮੈਨੂੰ ਨਹੀਂ ਨਾ ਆਉਂਦਾ।
ਹਾਂ ਦਿਸਦੀ ਸੀ। ਹਾਂ ਰਹਿਣ ਦੇ ਉੱਥੇ ਤੇ ਤੇਰੇ ਆੜੀ ਡੀਕਦੇ ਨੇ, ਵਗ ਜਾ।
ਬਾਗ ਯਾਰ ਨਾ ਕੋਈ ਨਾ
ਹੋਰ ਤਾਂ ਚੱਜ ਦਾ ਕੰਮ ਹੁੰਦਾ ਨਹੀਂ।
ਵਗ ਜਾ, ਹੁਣ ਤਾਸ਼ ਖੇਡ ਕੇ ਆ ਗਿਆ ਆਪ, ਹੁਣ ਮੈਨੂੰ ਵਗ ਜਾ, ਉੱਥੇ ਬੁਰੇ ਨਹੀਂ ਲੱਗਾਂਗੇ। ਅੱਜ ਘਰੇ ਕੰਮ ਕਰ ਲੈਂਦਾ ਕੋਈ, ਨਹੀਂ ਕੰਮ ਤੇ ਗਿਆ ਸੀ ਤਾਂ ਜ਼ਰੂਰੀ ਖੇਡਣਾ ਸੀ।
ਹਾਂ, ਕਿਵੇਂ ਆਈ ਪੁੱਤ?
ਕੁਛ ਨਹੀਂ ਮਾਂ, ਮੈਂ ਵੀ ਚੱਲ ਕਢਵਾ ਦਿੰਨੀ ਆ, ਕੀ ਕੱਢਦੇ ਹੋ ਨਾਲ?
ਨਾ ਨਾ, ਮੈਂ ਤਾਂ ਕੱਢ ਲਿਆ ਬਸ, ਅੱਜ ਆਪਾਂ ਲਾਉਣੀ ਹੈਗੀ।
ਕੀ ਕੱਢ ਲਿਆ? ਮੈਂ ਤਾਂ ਦੇਖਿਆ ਨਹੀਂ ਕੁਛ, ਕੀ ਕੱਢਿਆ।
ਕੁਛ ਨਹੀਂ, ਮੈਂ ਸੂਟ ਦੇਖਿਆ ਸੀਗਾ ਤੇ ਉਹ ਵਿੱਚ ਹੀ ਧਰਤਾ ਮੈਂ ਪਾਉਣ ਵਾਸਤੇ।
ਲੈ ਮੈਨੂੰ ਚਾਬੀ ਦੇ ਦਿਓ, ਮੈਂ ਵੀ ਕੋਈ ਸੂਟ ਸਵਾਲਾਂ ਕੱਢ ਕੇ ਵਿੱਚੋਂ।
ਨਾ ਨਾ, ਚਾਬੀ ਤਾਂ ਪੁੱਤ ਮੇਰੇ ਕੋਲ ਹੀ ਰਹੂਗੀ ਇਹ ਚਾਬੀ ਨਹੀਂ।
ਤੂੰ ਤਾਂ ਹੁਣੀ ਜ਼ਬਾਨ ਤੋਂ ਮੁੱਕਰ ਗਈ। ਉਹ ਤਾਂ ਕਹਿੰਦੀ ਸੀ ਮੈਂ ਤੈਨੂੰ ਚਾਬੀ ਦੇ ਦੂੰ, ਹੁਣ ਕਿਉਂ ਨਹੀਂ ਦਿੰਦੀ ਬਈ? ਮੁੱਕਰ ਵੀ ਗਈ।
ਲੈ, ਮੈਂ ਚਾਬੀ ਤੈਨੂੰ ਕਿਦੋਂ ਵੀ, ਤੂੰ ਆਪਦੀ ਪੇਟੀ ਦੀ ਰੱਖ ਲੈ ਚਾਬੀ।
ਨਾ ਉਹ ਤਾਂ ਕਹਿੰਦੀ ਤੂੰ ਪੈਸੇ ਕਢਵਾ ਕੇ ਲਿਆ ਦੇ, ਮੈਂ ਤੈਨੂੰ ਚਾਬੀ ਵੀ ਦੇ ਦੂੰ ਤੇ ਪੈਸੇ ਵੀ ਦੇ ਦੂੰ।
ਪੈਸੇ ਕਢਵਾਉਣ ਵਾਸਤੇ ਰੱਖਿਆ ਸੀ। ਮੈਂ ਆਈ ਨਹੀਂ ਸੀ ਆਖਦੀ ਮੈਂ ਤੈਨੂੰ ਦੇ ਦਿਆ ਕਰੂੰਗੀ, ਨਾਲੇ ਚਾਬੀ ਵੀ ਫੜਾ ਦੂੰਗੀ ਤੈਨੂੰ।
ਮੰਮੀ ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਚਾਬੀ ਦੇ ਦੇ ਮੈਨੂੰ। ਜੇ ਤੂੰ ਮਰ ਗਈ ਬਾਅਦ ਚ ਵੀ ਤਾਂ ਮੈਂ ਹੀ ਸਾਂਭੂਗੀ।
ਕੋਈ ਨਹੀਂ, ਸਾਂਭ ਲਈ, ਇਹ ਤਾਂ ਪਤਾ ਨਹੀਂ ਕੌਣ ਸਾਂਭੂਗਾ। ਹਾਂ, ਆਪਦੀ ਚਾਬੀ ਵਾਲੀ।
ਤੂੰ ਕੌਣ ਹੁਣ ਕੋਈ ਗਵਾਂਢਣ ਸਾਂਭੂਗੀ? ਕਿ ਵੀ ਗਵਾਂਢੀ ਨੂੰ ਸੰਭਾਲਣ ਨੂੰ ਫਿਰਦੀ ਆ, ਪੈਸੇ ਤਾਂ ਦਿੰਦੀ ਆ ਗਵਾਂਢੀਆਂ ਨੂੰ।
ਜੇ ਆਹ ਕਰਤੂਤ ਰਹੀ ਨਾ, ਨਾਲੇ ਤਾਂ ਮੈਂ ਉਹਦੀ ਪੇਟੀ ਵੇਚ ਦੂੰਗੀ, ਠੀਕ ਹੈ, ਨਾਲੇ ਜਿਹੜਾ ਸਮਾਨ ਹੈ ਵਿੱਚ ਉਹ ਵੇਚ ਦੂੰਗੀ।
ਆ ਗਈ ਨਾ ਆਪਦੇ ਉਹੀ ਕਰਤੂਤਾਂ ਦੇ।
ਲੈ ਕਰਤੂਤ ਕੀ ਹੈ, ਮੇਰੀ ਪੇਟੀ ਮੈਂ ਦੇਵਾਂ ਨਾ ਦੇਵਾਂ?
ਹਾਂ ਨਾ ਤੇਰੇ ਪਿੱਛੇ ਮੈਂ ਮਾੜੀ ਤਾਂ ਮੈਂ ਬਣਦੀ ਫਿਰਦੀ ਆ ਗਵਾਂਢੀਆਂ ਨਾਲ ਬਈ।
ਨਾ ਵੜਦੀ ਨਾ ਜਾਂਦੀ ਮੇਰੇ ਨਾਲ।
ਹਾਂ ਤੂੰ ਚਾਬੀ ਦੇ, ਕਿੱਥੇ ਲੁਕੋਈ ਹੈ ਮੈਨੂੰ?
ਨਾ ਨਾ, ਮੈਂ ਨੀ ਦਿੰਦੀ ਚਾਬੀ, ਮੈਂ ਨੀ ਦਿੰਦੀ ਚਾਬੀ ਬਈ।
ਹਾਂ
ਹਾਂ
ਦਿੰਦੀ ਕਿਵੇਂ ਨਹੀਂ? ਉਦੋਂ ਕਿਉਂ ਜ਼ਬਾਨ ਕਰੀ ਤੀ ਮੇਰੇ ਨਾਲ ਵੀ ਭਾਈ ਮੈਂ ਦੇ ਦੂੰਗੀ ਤੈਨੂੰ?
ਨਾ, ਤੇਰੇ ਨਾਲ ਕਾਹਦੀ ਜ਼ਬਾਨ ਕੀਤੀ ਸੀ? ਠੇਕਾ ਲੈਤਾ ਕੋਈ ਜ਼ਬਾਨਾਂ ਦਾ?
ਤੂੰ ਕਿਹਾ ਨਹੀਂ ਤੀ ਵੀ ਪੈਸੇ ਕਢਵਾ ਦੀ, ਮੈਂ ਤੈਨੂੰ ਆਪੇ ਦੇ ਦੂੰ।
ਲੈ ਮੈਂ ਹੁਣੇ ਥੋੜੇ ਕਿਹਾ ਸੀ ਵੀ ਹੁਣੇ ਤੈਨੂੰ ਚਾਬੀ ਦੇ ਦੂੰ, ਨਾਲੇ ਹੁਣੇ ਤੈਨੂੰ ਪੈਸੇ ਸਮਾ ਦਿਆ ਕਰੂੰ। ਜਦੋਂ ਮੈਨੂੰ ਸਰ ਗਿਆ ਕੋਈ ਕਿਸੇ ਪਾਸਿਓਂ, ਉਹ ਤੈਨੂੰ ਪੈਸੇ ਦੇ ਦਿਆ ਕਰੂੰ, ਨਾਲੇ ਤੈਨੂੰ ਚਾਬੀ ਫੜਾ ਦੂੰਗੀ।
ਫਿਰ ਚੱਲ ਠੀਕ ਹੈ, ਮੈਂ ਵੀ ਦੇਖਦੀ ਆ ਕਿਵੇਂ ਪੈਸੇ ਕਢਵਾਉਣੀ ਆਪਦੇ ਆਪੇ ਕਢਵਾ ਜੀ ਤੋਂ ਕਢਵਾਈ ਜਾਂਦੇ ਨੇ, ਮੈਂ ਕੋਈ ਕਢਵਾਉਂਦੀ ਨਹੀਂ।
ਕੋਈ ਗੱਲ ਨਹੀਂ, ਤੂੰ ਮੇਰੇ ਮਗਰ ਨਾ ਲੱਗ, ਮੈਂ ਸਰਪੰਚ ਰਾਹੀਂ ਕਢਾ ਲੂੰਗੀ।
ਹਾਂ
ਫਿਰਦੇ ਰਹੋ ਭੌਂਕਦੇ ਸਾਰਾ ਟੱਬਰ।
ਤੂੰ ਕਢਵਾ ਲੈ ਜਿਹੜੇ ਸਰਪੰਚ ਤੋਂ ਕਢਵਾਈ ਜਾਂਦੇ ਨੇ। ਤੇ ਇਹ ਕਿੰਨਾ ਕੁ ਟਾਈਮ ਚਾਬੀਆਂ ਲੁਕੋਏਗੀ? ਇੱਕ ਨਾ ਇੱਕ ਦਿਨ ਤਾਂ ਮੇਰੇ ਹੱਥ ਲੱਗੂਗੀ ਤੇ ਫਿਰ ਦੇਖੂ ਵੀ ਕਿਹੜਾ ਖਜ਼ਾਨਾ ਤੂੰ ਲੁਕੋਇਆ ਵਿੱਚ।
ਕੋਈ ਗੱਲ ਨਹੀਂ, ਜਿੱਦੇ ਤੇਰੇ ਹੱਥ ਲੱਗੂ ਦੇਖੀ ਜਾਊ, ਉਹ ਮੌਕਾ ਹੀ ਨਹੀਂ ਦਿੰਦੀ ਮੈਂ।
ਹਾਂ ਮੈਨੂੰ ਹੁਣ ਸਮਝ ਲੱਗੀ ਐ,
ਮੈਨੂੰ ਲੱਗਦਾ ਚਾਬੀ ਮੈਨੂੰ ਕਿਸੇ ਨੂੰ ਹੋਰ ਫੜਾਉਣੀ ਪਿਆ ਕਰੂਗੀ।
ਪੈਨਸ਼ਨ ਵਾਲੇ ਪੈਸੇ ਵਿੱਚੇ ਡੇਗਦੀ ਹੋਏਗੀ ਸਾਰੇ ਲਿਆ ਲਿਆ ਕੇ ਤੂੰ।
ਲੈ ਡੇਗਾ ਨਾ ਡੇਗਾ, ਤੈਨੂੰ ਕੀ ਤਕਲੀਫ ਬਈ?
ਹਾਂ ਕੀ ਤਾਂ ਕਿੰਨੇ ਕੁ ਇਕੱਠੇ ਕਰੀ ਫਿਰਦੀ ਐ।
ਤੇਰੀ ਮਾਂ ਵੀ ਡੇਗਦੀ ਹੁੰਦੀ ਸੀ।
ਮੇਰੀ ਮਾਂ ਦੀ ਤਾਂ ਪੈਨਸ਼ਨ ਹੀ ਨਹੀਂ ਲੱਗੀ, ਜੇ ਲੱਗੀ ਹੁੰਦੀ ਤੇਰੀ ਹਰਕਤਾਂ ਨਹੀਂ ਕਰਦੀ ਤੀ, ਉਹ ਤਾਂ ਮੇਰੀ ਭਾਬੀ ਨੂੰ ਫੜਾ ਦਿੰਦੀ।
ਘਰ ਦੇ ਪੈਸੇ ਤਾਂ ਹੋਣਗੇ ਹੀ, ਫਸਲਵਾੜੀ ਦੇ ਕੋਈ।
ਹਾਂ ਫੇਰ ਮੇਰੇ ਬਾਪ ਦੀ ਚੱਲਦੀ ਐ, ਤੁਹਾਡੇ ਵਾਂਗੂ ਸਾਡੇ ਘਰੇ ਜਨਾਨੀਆਂ ਦੀ ਨਹੀਂ ਚੱਲਦੀ।
ਲੈ ਤੇਰੇ ਇੱਥੇ ਬਾਪ ਦੀ ਨੀ ਚੱਲਦੀ, ਉਹ ਕਿੰਨੇ ਕੁ ਪੈਸੇ ਦਿੰਦਾ ਤੈਨੂੰ?
ਹਾਂ ਜੇ ਬਾਪ ਦੀ ਚੱਲਦੀ ਹੁੰਦੀ ਤੂੰ ਗੁਆਂਢੀ ਨੂੰ ਪੈਸੇ ਦੇ ਕੇ ਆਉਂਦੀ।
ਲੈ ਮੈਂ ਆਪਦੀ ਪਿਲਸਣੇ ਦੇ ਵਿੱਚ ਧਰਦੀ ਐ, ਤੈਨੂੰ ਕੀ ਤਕਲੀਫ ਨਾ ਤੇਰੇ ਬਾਪ ਨੂੰ ਕੀ ਤਕਲੀਫ ਬਈ?
ਹਾਂ ਕੋਈ ਗੱਲ ਨਹੀਂ, ਤੂੰ ਜਿੰਨਾ ਟਾਈਮ ਲੁਕਾਉਣੀ ਨਾ ਲੁਕਾ ਲੈ, ਜਿੱਦੇ ਮੇਰੇ ਹੱਥ ਲੱਗ ਗਈ ਸਾਰੇ ਮੈਂ ਝਾੜੂ ਮਾਰ ਕੇ ਲੈ ਜੂ ਤੇਰੇ ਤੋਂ।
ਇਹ ਤੇਰਾ ਬਾਪ ਉੱਥੋਂ ਵਾਲਾ ਤਾਂ ਤੇਰੀ ਮਾਂ ਨੂੰ ਦਿੰਦਾ ਹੋਣਾ ਪੈਸੇ, ਇਹ ਤਾਂ 100 ਰੁਪਇਆ ਨਹੀਂ ਦਿੰਦਾ ਬੇਈਮਾਨ।
ਹਾਂ ਕਿਉਂ ਨਹੀਂ ਦਿੰਦਾ? ਤੂੰ ਤਾਂ ਖਾ ਕੇ ਮੁੱਕਰ ਜਾਨੀ ਐ, ਤੂੰ ਨਹੀਂ ਕਿਸੇ ਦੀ ਬਣ ਸਕਦੀ ਬਈ।
ਹਾਂ ਆਹੋ, ਤੁਸੀਂ ਤਾਂ ਸਾਰੇ ਟੱਬਰ ਨੇ ਏਕਾ ਕਰ ਰੱਖਿਆ, ਮੈਨੂੰ ਮਾਰਨ ਨੂੰ ਫਿਰਦੇ ਹੋ, ਗਲ ਗੁੱਠਾ ਦੇ ਦੋ ਮੇਰੇ।
ਹਾਂ ਕਰ ਰੱਖਿਆ ਇੱਕ ਆ, ਮਾਰੇਗੀ ਤਾਂ ਤੂੰ ਕਿਸੇ ਨੂੰ, ਜਦੋਂ ਤੱਕ ਕੋਈ ਮਰਦਾ ਨਹੀਂ ਨਾ ਤੂੰ ਸਾਹ ਨਹੀਂ ਲੈਂਦੀ।
ਜਾ ਤੂੰ ਆਪਦਾ ਕੰਮ ਕਰ।
ਹਾਂ ਮੈਂ ਅਗਲੀ ਨਾਲ ਕਿਉਂ ਲੜਦੀ ਫਿਰਦੀ ਆ?
ਹਾਂ।
ਮੈਂ ਤਾਂ ਅਗਲੀ ਤੋਂ ਵੀ ਮਾਫੀ ਮੰਗ ਕੇ ਆਉਂਗੀ ਜਾ ਕੇ।
ਨਾ ਲੜ, ਤੂੰ ਨਾ ਲੜ ਜਾ।
ਹਾਂ, ਨਾ ਲੜ।
ਨਾ ਲੜ। ਆਹੋ, ਨਾ ਲੜ।
ਪਤਾ ਨਹੀਂ ਕਿੱਥੇ ਲੁਕੋਈ ਹੈ ਚਾਬੀ।
ਕਿਤੇ ਮਰਜ਼ੀ ਲੁਕੋਵਾਂ ਜਾ।
ਲਕੋਲੀ ਜਿੰਨਾ ਟਾਈਮ ਲੁਕੋਈ ਜਾਂਦੀ ਏ, ਕਦੇ ਤਾਂ ਦਾ ਲੱਗੂ ਮੇਰੇ।
ਕੋਈ ਨਹੀਂ, ਮੈਂ ਖੋਲਦੀ ਕੋਈ ਨਹੀਂ ਹਜੇ। ਹਾਂ, ਚੱਬਲੀ ਆ ਜਾ ਕੇ ਦਿਸਦੇ ਨਹੀਂ, ਇੱਥੇ ਹੀ ਪਈ ਆ। ਇੱਥੇ ਕਿਹੜਾ ਫਰੋਲੂਗੀ ਉਹ।